ਕਿੱਥੇ ਫਸ ਗਈ ਮੈਂ ਇਹਦੇ ਨਾਲ, ਜੋ ਸਾਰਾ ਦਿਨ ਹੀ ਨਸ਼ੇ 'ਤੇ ਟੱਕਿਆ ਰਹਿੰਦਾ ਹੈਗਾ ਗਾ। ਬੰਦਾ ਕੋਈ ਵੀ ਕੰਮ ਤਾਂ ਕਰ ਹੀ ਸਕਦਾ ਗਾ ਨਾ। 24 ਘੰਟੇ ਨਸ਼ਾ ਨਸ਼ਾ, ਨਸ਼ੇ ਤੋਂ ਇਲਾਵਾ ਕੁਛ ਦਿਸਦਾ ਹੀ ਨਹੀਂ ਇਹਨਾਂ ਨੂੰ। ਮੇਰੀਆਂ ਵੀ ਕੋਈ ਜ਼ਰੂਰਤਾਂ ਨਹੀਂ।
ਹਾਂ, ਕੀ ਕਰੀ ਜਾਂਦੀ ਆ, ਬੈਠੀ?
ਕੀ ਕਿਉਂ?
ਹੂੰ।
ਹਜੇ ਵੀ ਪੀਤੀ ਹੋਈ ਹੈਗੀ ਆ?
ਉਹ ਦਾਰੂ ਨਹੀਂ ਪੀਂਦਾ ਮੈਂ।
ਹੋਰ ਕੀ ਪੀਂਦੇ ਹੋ?
ਉਹ ਮੈਂ ਤਾਂ ਕੁਛ ਨਹੀਂ ਖਾਂਦਾ ਪੀਂਦਾ, ਮੈਨੂੰ ਤਾਂ ਤੇਰੇ ਪਿਆਰ ਦਾ ਹੀ ਸਰੂਰ ਚੜਿਆ ਰਹਿੰਦਾ ਸਾਰਾ ਦਿਨ।
ਬਸ ਰਹਿਣ ਦੋ, ਡੱਕ ਕੇ ਆ ਗਏ ਤੁਹਾਡੇ ਕੋਲ। ਇਹ ਗੱਲਾਂ ਤੋਂ ਇਲਾਵਾ ਕੋਈ ਹੋਰ ਗੱਲ ਹੈਗੀ ਆ? ਕੋਈ ਕੰਮ ਬਾਰੇ ਗੱਲ ਕਰ ਲਓ ਚੱਜ ਦੇ।
ਆ ਚੂੜਾ ਫੇਰ ਪਾ ਲਿਆ ਹੁਣ ਤੂੰ, ਸੋਹਣਾ ਲੱਗਦਾ।
ਲੱਗੂਗਾ ਹੀ।
ਆ ਸਾਲ ਇਹ ਵੀ ਸੋਹਣਾ ਲੱਗਦਾ ਅੱਜ।
ਹੁਣ ਤਾਂ ਤੁਹਾਨੂੰ ਸਾਰਾ ਕੁਝ ਹੀ ਸੋਹਣਾ ਲੱਗੂਗਾ।
ਉਹ ਯਾਰ ਤੂੰ ਐ ਨਾ ਦੇਖਿਆ ਕਰ, ਤੂੰ ਮੇਰੇ ਆ ਵੀ ਮਾੜੀਆਂ ਹਰਕਤਾਂ ਤੇ ਨਾ ਜਾ, ਤੂੰ ਇਹ ਦੇਖ ਵੀ ਮੈਂ ਤੈਨੂੰ ਪਿਆਰ ਕਿੰਨਾ ਕਰਦਾ।
ਤੁਸੀਂ ਮੈਨੂੰ ਆਏਂ ਦੱਸੋ, ਕੱਲੇ ਪਿਆਰ ਨਾਲ ਨਹੀਂ ਕੰਮ ਚੱਲਦਾ ਹੁੰਦਾ ਵੀ। ਹੁਣ ਤੁਸੀਂ ਮੈਨੂੰ ਆਏਂ ਦੱਸੋ, ਤੁਸੀਂ ਕੋਈ ਕੰਮ ਤੇ ਲੱਗੋਗੇ ਕਿ ਨਹੀਂ ਲੱਗਦੇ?
ਉਹ ਕੰਮ ਤੇ ਲੱਗਣ ਦੀ ਕੀ ਲੋੜ ਆ ਯਾਰ, ਹੁਣ ਠੇਕਾ ਹੀ ਤਾਂ ਜਾਂਦਾ ਹੈਗਾ ਜ਼ਮੀਨ ਦਾ। ਦੱਸ ਕੰਮ ਤੇ ਲੱਗ ਕੇ ਕੁਛ ਜ਼ਿਆਦੇ ਹੋਈ, ਤੂੰ ਮੈਨੂੰ ਘਰੋਂ ਕੱਢ ਕੇ ਰਾਜੀ ਆ।
ਤੁਸੀਂ ਘਰੇ ਹੁੰਦੇ ਹੋ, ਤੁਸੀਂ ਤਾਂ ਨਸ਼ੇ 'ਚ ਕੁਛ ਨਾ ਕੁਛ ਕਰਦੇ ਰਹਿੰਦੇ ਹੋ, ਬਾਹਰ ਹੁੰਦੇ ਹੋ ਤਾਂ ਕਰਨਾ ਹੀ ਹੈਗਾ ਗਾ।
ਕੀ ਕਰਤਾ ਹੁਣ ਮੈਂ?
ਕੀ ਕਰਤਾ ਮੈਂ?
24 ਘੰਟੇ ਖਿਜੀ ਰਹਿੰਦੀ ਆ। ਜੇ ਤੂੰ ਮੈਨੂੰ ਪਿਆਰ ਨਾਲ ਰੱਖੇ ਫਿਰ ਮੈਂ ਪਿਆਰ ਨਹੀਂ ਰਹੂੰਗਾ। ਤੂੰ ਤਾਂ ਉਹੀ ਬੋਲੀ ਜਾਂਦੀ ਰਹਿੰਦੀ ਆ ਬਸ।
ਮੈਂ ਤਾਂ ਵਿਆਹ ਕਰਾ ਕੇ ਹੀ ਫਸ ਗਈ। ਜੇ ਮੈਨੂੰ ਪਤਾ ਹੁੰਦਾ ਨਾ ਕਿ ਇਹ ਬੰਦਾ ਨਸ਼ੇ ਤੋਂ ਇਲਾਵਾ ਹੋਰ ਕੁਛ ਕਰਦਾ ਹੀ ਨਹੀਂ ਹੈਗਾ ਗਾ, ਮੈਂ ਤਾਂ ਵਿਆਹ ਹੀ ਨਾ ਕਰਵਾਉਂਦੀ।
ਉਹ ਯਾਰ ਫਿਰ ਨਾ ਕਰਾਉਂਦੀ ਯਾਰ, ਮੈਂ ਕੀ ਤਰਸਿਆ ਪਿਆ ਸੀ ਤੇਰੇ ਨਾਲ ਵਿਆਹ ਕਰਾਉਣ ਨੂੰ? ਮੇਰੇ ਸਾਲੇ ਨੇ ਦਾਜ ਵੀ ਨਹੀਂ ਦਿੱਤਾ ਮੈਨੂੰ, ਮੇਰੇ ਸਾਲੇ ਨੇ ਕੱਲੀ ਤੋਰਤੀ ਤੂੰ।
ਇਹ ਗੱਲ ਤਾਂ ਫਿਰ ਮੈਂ ਕਹੀ ਵੀ ਨਹੀਂ ਨਾ। ਦਾਜ ਰਹਿ ਗਿਆ ਹੁਣ ਦੇਣ ਵਾਸਤੇ ਤੁਹਾਨੂੰ।
ਉਹ ਲੈ, ਤੇ ਫਿਰ ਦਾਜ ਤਾਂ ਦੇਣਾ ਹੀ ਸੀਗਾ। ਨਾਲੇ ਪਹਿਲਾਂ ਮੈਂ ਨਸ਼ੇ ਪੱਤੇ ਕਿਹੜਾ ਕਰਦਾ ਸੀ, ਹੁਣ ਲੱਗਿਆ ਮੈਂ ਤਾਂ।
ਫਿਰ ਹੁਣ ਕਾਹਤੋਂ ਲੱਗੇ ਹੋ?
ਉਹ ਮੇਰੇ ਸਹੁਰਿਆਂ ਦੀਆਂ ਹਰਕਤਾਂ ਦੇਖ ਦੇਖ ਕੇ ਫੇਰ ਲੱਗਿਆ ਮੈਂ।
ਵਿਆਹ ਦਾ ਕੰਮ ਲੱਗ ਗਿਆ ਤੁਹਾਨੂੰ? ਸਹੁਰੇ ਦੀਆਂ ਹਰਕਤਾਂ ਦੇਖ ਦੇਖ ਕੇ? ਮੇਰੇ ਘਰਦਿਆਂ ਨੇ ਕੀ ਇਹੋ ਜਿਹਾ ਕਰਤਾ ਤੁਹਾਡੇ ਨਾਲ?
ਹਾਂ। ਉਹ ਸਾਰਾ ਕੁਝ ਹੀ ਉਹਨਾਂ ਨੇ ਕਰਿਆਗਾ, ਜਿਹੜੀ ਤੂੰ ਮੱਥੇ ਮਾਰਤੀ ਮੇਰੇ। ਕਦੇ 2 ਮਿੰਟ ਮੇਰੇ ਨਾਲ ਪਿਆਰ ਨਾਲ ਗੱਲ ਕਰੀ ਆ ਕਦੇ? 24 ਘੰਟੇ ਤੇਰੀ ਸੂਈ ਲਾਲ ਚ ਆਈ ਰਹਿੰਦੀ ਆ, ਕਦੇ ਇਹਨੂੰ ਹਰੀ ਚ ਵੀ ਲਿਆਇਆ ਕਰ।
ਤੁਸੀਂ ਆਹ ਨਸ਼ੇ ਛੱਡ ਕੇ ਨਾ ਕੰਮ ਤੇ ਲੱਗ ਜਾਓ, ਤੁਹਾਡੇ ਨਾਲ ਮੈਂ ਪਿਆਰ ਨਾਲ ਵੀ ਬੋਲੂੰਗੀ।
ਤੂੰ ਤਾਂ ਮੈਨੂੰ ਬਸ ਐਂ ਆ ਤੈਨੂੰ ਤਾਂ ਵੀ ਮੈਂ ਘਰੋਂ ਵਗ ਜਾ ਤੇ ਮਗਰੋਂ ਤੂੰ ਕਿਸੇ ਨਾ ਕਿਸੇ ਨਾਲ ਹੋਰ ਚੈਟਾਂ ਕਰੇ। ਉਹ ਕੰਮ ਨਹੀਂ ਮੈਂ ਹੋਣ ਦਿੰਦਾ।
ਇਹ ਗੱਲ ਤੁਸੀਂ ਕਿੱਥੋਂ ਵਿੱਚ ਲੈ ਕੇ ਆ ਗਏ? ਮੈਨੂੰ ਤਾਂ ਹੀ ਬਦਨਾਮ ਕਰੀ ਜਾਂਦੇ ਹੋ।
ਉਹ ਬਦਨਾਮ ਕਰਨ ਵਾਲੀ ਗੱਲ ਨਹੀਂ ਹੈਗੀ, ਮੈਂ ਦੇਖਦੀ ਹੀ ਅੱਜ ਕੱਲ੍ਹ ਵੀ ਕੀ ਹੋਈ ਜਾਂਦਾ ਗਾ। ਮੈਂ ਨਹੀਂ ਲੱਗਦਾ ਕੰਮ ਕੁੰਮ ਤੇ, ਤੈਨੂੰ ਘਰੇ ਬੈਠੀ ਨੂੰ ਮਿਲੀ ਜਾਂਦਾ ਨਾ ਸਭ ਕੁਛ, ਤਾਂ ਬਸ ਆਪਦਾ ਬੈਠੀ ਰਹਿ ਟਿਕ ਕੇ। ਮੈਂ ਨਸ਼ਾ ਪੱਤਾ ਇਹ ਤਾਂ ਜਿੰਨਾ ਟਾਈਮ ਮੈਂ ਮਰਦਾ ਨਹੀਂ ਨਾ, ਉਨਾ ਟਾਈਮ ਆਈਂ ਨਾਲ ਜਾਊ ਮੇਰੇ।
ਇਹ ਗੱਲ ਕਹਿੰਦੇ ਹੋ ਨਾ ਵੀ ਨਾਲ ਹੀ ਜਾਊਗਾ ਨਸ਼ਾ ਪੱਤਾ, ਫਿਰ ਮੈਂ ਵੀ ਨਹੀਂ ਇਸ ਘਰ 'ਚ ਰਹਿੰਦੀ ਹੈਗੀ ਗੀ।
ਉਹ ਤੂੰ ਕਿੱਥੇ ਵਗ ਜਾਏਂਗੀ ਹੁਣ? ਨਾਲੇ ਉਹ ਸੱਚ, ਤੇਰੀਆਂ ਉਂਗਲਾਂ ਖਾਲੀ ਹੋ ਗਈਆਂ ਹਨਾ ਯਾਰ। ਤੇਰੀ ਸੰਪ ਵੀ ਅੱਜ ਲਿਆ ਕੇ ਦਿੰਨਾ ਮੈਂ ਬਸ ਛਡਾ ਕੇ ਸੁਨਿਆਰੇ ਤੋਂ।
ਬਸ ਲੋੜ ਨਹੀਂ ਮੈਨੂੰ ਇਹੋ ਜਿਹੀ ਛਾਪਾਂ ਦੀ।
ਤੇ ਮੈਨੂੰ ਦੇ ਪੈਸੇ ਇੱਥੋਂ, ਤੇ ਮੈਂ ਤੈਨੂੰ ਨਾ ਸਾਂਪ ਛਡਾ ਕੇ ਲਿਆ ਕੇ ਦਿੰਨਾ ਗਾ, ਤੇ ਨਾਲੇ ਸੂਟ ਲਿਆ ਕੇ ਦਿੰਨਾ ਸੋਹਣਾ ਜਿਹਾ।
ਮੇਰੇ ਕੋਲੇ ਕੋਈ ਪੈਸੇ ਨਹੀਂ ਹੈਗੇ, ਠੀਕ ਆ?
ਓਏ ਸਾਰਾ ਕੁਛ ਹੈਗਾ ਤੇਰੇ ਕੋਲ ਯਾਰ, ਦੇ ਦੇ, ਕਿਉਂ ਐਵੇਂ ਕਰਦੀ ਆ? ਮੈਨੂੰ ਐਵੇਂ ਫੋਨ ਗਹਿਣੇ ਧਰਨਾ ਪਊਗਾ। ਉਹ ਮੈਨੂੰ ਟੈਨਸ਼ਨ ਆ ਵੈਸੇ ਨਾ।
ਤੁਸੀਂ ਕਿਉਂ ਪੀਤੀ 'ਚ ਕੀ ਕੁਛ ਬੋਲੀ ਜਾਂਦੇ ਹੈਗੇ ਹੋ?
ਖਾਲੀ ਹੱਥ ਨਾ ਮੈਂ ਤਾਂ ਦੇਖੇ ਨਹੀਂ ਆਉਂਦੇ ਤੇਰੇ। ਆਹ ਪਈ ਆ ਇੱਕ ਤਾਂ ਹੈਗੀ ਆ। ਚੱਲ।
ਹੁਣ ਤੁਸੀਂ ਇਹ ਫੜਾ ਦਿਓ, ਹੁਣ ਤੁਸੀਂ ਇਹ ਨਾ ਕੱਢ ਕੇ ਵੇਚ ਦਿਓ।
ਓਏ ਨਹੀਂ ਵੇਚਦਾ, ਇਹ ਕਿੰਨੇ ਕੁ ਦੀ ਵਿਕੂ? 100 200 ਦੀ ਸਾਂਪ ਆ ਦੱਸ।
ਤੁਹਾਡੇ ਵਾਸਤੇ ਨਾ ਫਿਰ ਉਹੀ ਬਹੁਤ ਆ। ਮੈਂ ਤੁਹਾਨੂੰ ਕਹੀ ਨਾ ਤੁਸੀਂ ਫੜਾ ਦਿਓ।
ਬੈਠੇ ਨਹੀਂ ਜਾਂਦਾ ਟੇਕੇ ਕਿਤੇ, ਚਪੇੜੇ ਨਾ ਖਾਲੀ ਤੜਕੇ ਤੜਕੇ ਮਾਰੀ ਜਾਨੀ ਉਹੀ ਆਪ ਕੋਈ ਭਕਾਈ ਆ। ਫੋਨ ਚਾਰਜ ਲਾਉਣ ਵਾਲੇ ਮੇਰਾ ਇੱਧਰ ਚਾਰਜ ਲਾਉਣ ਨੂੰ ਕਿਹਾ ਹੈਗਾ ਤੈਨੂੰ, ਰੱਖਣ ਨੂੰ ਨਹੀਂ ਕਿਹਾ ਉੱਥੇ।
ਤੁਸੀਂ ਮੇਰੀ ਛਾਂਪ ਦਿੰਦੇ ਹੋ ਕਿ ਨਹੀਂ ਦਿੰਦੇ?
ਉਹ ਕੋਈ ਨਾ, ਇਕੱਠੇ ਹੀ ਲਿਆ ਦੂੰ ਤੈਨੂੰ, ਮੇਰੇ ਨਾਲ ਵੱਧ ਸੰਪਾ ਹੋ ਗਿਆ ਹੁਣ ਹੈ ਰਮਨ। ਉਹ ਲੈ, ਫਿਰ ਗੁੱਸੇ ਹੋ ਗਈ।
ਠੀਕ ਕਰਾਂ ਮੈਂ।
ਚੱਲ ਆ ਗਿਆ ਮੈਂ, ਤੂੰ ਬੈਠ ਮੈਂ ਜਾਨਾ। ਆ ਗਿਆ ਮੈਂ ਘੰਟੇ ਨੂੰ, ਹੁਣ ਟੀਟੀ ਬਣਿਆ ਮੈਂ।
ਹੁਣ ਕਿੱਥੇ ਜਾਂਦੇ ਹੋ?
ਉਹ ਜਾਨਾ ਕਿਤੇ, ਬੋਲ ਨਹੀਂ ਮਰੀਦਾ ਹੁੰਦਾ ਮਗਰੋਂ। ਆ ਗਿਆ ਮੈਂ।
ਜਾਓ ਵਗ ਜਾਓ ਫਿਰ।
ਕੋਈ ਕਰੀਏ ਕੰਮ ਧੰਦਾ।
ਕੀ ਕਰਾਂ ਮੈਂ ਇਹ ਬੰਦੇ ਦਾ, ਕਿੱਦਾਂ ਦਾ ਗਾ, ਕਿਵੇਂ ਕਿਵੇਂ ਗੱਲ ਕਰਦਾ ਮੇਰੇ ਨਾਲ। ਜਿਹੜੀ ਰਿੰਗ ਪਾਈ ਸੀ ਉਹ ਵੀ ਕੱਢ ਕੇ ਲੈ ਗਿਆ, ਹੁਣ ਉਹਨੂੰ ਵੇਚ ਦੂਗਾ, ਕੱਲ ਨੂੰ ਇਹ ਘਰ ਵੀ ਗਹਿਣੇ ਰੱਖ ਦੂਗਾ। ਮੈਂ ਤਾਂ ਬਹੁਤ ਪਛਤਾ ਰਹੀ ਹਾਂ ਵਿਆਹ ਕਰਵਾ ਕੇ, ਕਾਸ਼ ਮੇਰਾ ਇਹਦੇ ਨਾਲ ਵਿਆਹ ਹੀ ਨਾ ਹੁੰਦਾ।
ਲੈ ਆ ਜਾ ਪੁੱਤ, ਬਹਿ ਜਾ। ਨਿਮੇੜਿਆ ਹੀ ਕੰਮ?
ਮੰਮੀ। ਹਾਂਜੀ।
ਕੀ ਗੱਲ ਪੁੱਤ, ਐ ਤੇਰਾ ਮੂੰਹ ਜਿਹਾ ਕਿਉਂ ਉਤਰਿਆ ਪਿਆ?
ਤੁਹਾਡੇ ਨਾਲ ਨਾ ਮੈਂ ਇੱਕ ਗੱਲ ਕਰਨੀ ਸੀ।
ਕਰ ਪੁੱਤ, ਇੱਕ ਛੱਡ 10 ਗੱਲਾਂ ਕਰ ਲੈ, ਇਹ ਕਿੱਡੀ ਕੁ ਗੱਲ ਐ ਧੀਏ। ਨਾਲੇ ਜੇ ਮੇਰੇ ਨਾਲ ਨਹੀਂ ਗੱਲ ਕਰੇਂਗੀ, ਹੋਰ ਗੱਲ ਕਰੇਂਗੀ ਵੀ ਕਿਹਦੇ ਨਾਲ?
ਮੰਮੀ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਤੁਸੀਂ ਉਹਨਾਂ ਨੂੰ ਕਦੋਂ ਕਹੋਗੇ ਵੀ ਉਹ ਕੰਮ ਤੇ ਲੱਗ ਜਾਣ? ਸਾਰਾ ਦਿਨ ਉਹ ਨਸ਼ੇ 'ਚ ਡੱਕੇ ਹੁੰਦੇ ਨੇ। ਮੈਨੂੰ ਤਾਂ ਐਂ ਲੱਗਦਾ ਕਿ ਉਹ ਦਾਰੂ ਤਾਂ ਪੀਂਦੇ ਪੀਂਦੇ ਨੇ ਤੇ ਨਾਲੇ ਕੁਝ ਹੋਰ ਵੀ ਖਾਂਦੇ ਨੇ।
ਹੈ ਮੇਰੀ ਕਾਮਲੀ ਧੀ, ਇਹ ਕਿਹੋ ਜਿਹੀਆਂ ਗੱਲਾਂ ਕਰਦੀ ਐ? ਪੁੱਤ ਚੱਲ ਮੈਂ ਮੰਨਦੀ ਆ ਵੀ ਨਵਾਂ ਨਵਾਂ ਵਿਆਹ ਹੋਇਆ, ਚਾਅ ਹੁੰਦਾ ਬੱਚਿਆਂ ਨੂੰ, ਹਾਂ ਯਾਰ ਦੋਸਤਾਂ ਨਾਲ ਮਿਲ ਕੇ ਚੱਲ ਕਦੇ ਪੈਗ ਸ਼ੈਗ ਲਾ ਲੈਂਦਾ, ਪਰ ਹੋਰ ਨਸ਼ਾ ਨਹੀਂ ਕੋਈ ਰਵੀ ਕਰਦਾ।
ਚਾਅ ਹੁੰਦਾ? ਮੰਮੀ, ਇਹ ਚਾਅ ਥੋੜੀ ਹੁੰਦਾ ਗਾ। ਤੁਸੀਂ ਵੇਖਿਆ ਨਹੀਂ ਹੈਗਾ ਗਾ ਕਿ ਸਾਰਾ ਦਿਨ ਉਹਨਾਂ ਦੀਆਂ ਅੱਖਾਂ ਬੰਦ ਰਹਿੰਦੀਆਂ ਨੇ।
ਉਹ ਨਹੀਂ ਪੁੱਤ, ਤੈਨੂੰ ਐਵੇਂ ਭੁਲੇਖਾ ਹੈ, ਸਾਰਾ ਦਿਨ ਨਹੀਂ ਕੀ। ਚੱਲ ਮੈਂ ਮੰਨਦੀ ਆ ਹੱਥ ਨੇ ਕੋਈ ਘੁੱਟ ਬੁੱਕ ਪੀ ਆਉਂਦਾ ਹੋਊਗਾ, ਪਰ ਇਹਦਾ ਮਤਲਬ ਇਹ ਥੋੜ੍ਹਾ ਹੈ ਵੀ ਉਹ ਨਸ਼ੇੜੀ ਹੋ ਗਿਆ। ਨਾਲੇ ਨਾ ਦਾਰੂ ਦੂਰੂ ਭਾਵੇਂ ਪੈਗ ਲਾ ਲਾਂਦਾ ਹੋਵੇ ਮਾੜਾ ਮੋਟਾ, ਉਹਨੂੰ ਆਪਾਂ ਨਸ਼ੇ 'ਚ ਨਹੀਂ ਗਿਣਦੇ। ਹੁਣ ਨਸ਼ੇ ਤਾਂ ਪੁੱਤਾ ਮੈਡੀਕਲ ਨਸ਼ੇ ਹੁੰਦੇ ਹੈਗੇ।
ਮੰਮੀ, ਮਾੜਾ ਮੋਟਾ ਨਹੀਂ ਲਾਉਂਦੇ ਹੈਗੇ ਕਿ, ਤੁਸੀਂ ਮੇਰੀ ਗੱਲ ਦਾ ਵਿਸ਼ਵਾਸ ਤਾਂ ਕਰੋ।
ਪੁੱਤ ਮੇਰੇ ਦੀ ਗੱਲ ਸੁਣ, ਤੂੰ ਤਾਂ ਕੱਲ ਆਈ ਐ, ਮੈਂ ਨਾ ਉਹਨੂੰ ਜੰਮਿਆ ਪਾਲਿਆ, ਐਡਾ ਵੱਡਾ ਕਰਤਾ, ਮੈਨੂੰ ਪਤਾ ਹੀ ਆ। ਹਾਂ, ਪੈਗ ਵੀ ਨਾ ਪਹਿਲਾਂ ਤਾਂ ਉਹ ਮੂੰਹ ਤੇ ਵੀ ਨਹੀਂ ਧਰਦਾ ਸੀ, ਆ ਤਾਂ ਵਿਆਹ ਹੋਏ ਮਗਰੋਂ ਹੀ ਬਸ ਇਹੋ ਜਿਹਾ ਪਾਰਟੀਆਂ ਦੇ ਚੱਕਰ 'ਚ ਪਿਆ, ਵਿਆਹ ਦੀ ਪਾਰਟੀ ਦੇ ਦੇ, ਵਿਆਹ ਦੀ ਪਾਰਟੀ ਦੇ ਦੇ, ਤਾਂ ਪੀਣ ਲੱਗ ਗਿਆ। ਕੋਈ ਨਾ, ਤੂੰ ਸੋਚ ਨਾ ਕਰ, ਆਪੇ ਹਟ ਜੂਗਾ, ਮੈਂ ਕਰੂੰਗੀ ਗੱਲ ਉਹਦੇ ਨਾਲ।
ਅੱਛਾ, ਪਹਿਲਾਂ ਪੀਂਦੇ ਨਹੀਂ ਸੀ, ਵਿਆਹ ਤੋਂ ਬਾਅਦ ਪੀਣ ਲੱਗੇ ਆ?
ਹੋਰ ਪੁੱਤ, ਪਹਿਲਾਂ ਕਿੱਥੋਂ ਪੀਂਦਾ ਸੀ?
ਫਿਰ ਮੇਰੇ 'ਚ ਮੰਮੀ ਕੋਈ ਕਮੀ ਹੈਗੀ ਆ ਜੋ ਮੇਰੇ ਕਰਕੇ ਪੀਣ ਲੱਗ ਗਏ?
ਉਹ ਨਹੀਂ ਨਹੀਂ ਧੀਏ, ਤੂੰ ਤਾਂ ਮੇਰੀ ਗੱਲ ਦਾ ਗਲਤ ਮਤਲਬ ਕੱਢ ਗਈ। ਉਹ ਤੇਰੇ 'ਚ ਕਮੀ ਨਹੀਂ, ਤੈਨੂੰ ਦੱਸੀ ਤਾਂ ਜਾਂਦੀ ਆ। ਹਾਂ, ਮੁੰਡੇ ਖੁੰਡੇ ਬਸ ਨਾ ਪਾਰਟੀ ਦੇ ਰਵੀ, ਵਿਆਹ ਦੀ ਪਾਰਟੀ ਦੇ ਆ, ਪਾਰਟੀ ਪਾਰਟੀਆਂ ਦੇ ਚੱਕਰ 'ਚ ਫਿਰ ਤੈਨੂੰ ਪਤਾ ਹੈ ਇਕੱਲੇ ਕਹਿਰੇ ਪੀਂਦੇ ਨਹੀਂ। ਹਾਂ, ਇੱਕ ਘੁੱਟ ਪੀ ਲੈ, ਇੱਕ ਘੁੱਟ ਪੀ ਲੈ। ਉਹ ਜਿਹਨੇ ਕਿਤੇ ਨਸ਼ਾ ਨਾ ਕੀਤਾ ਹੋਵੇ ਨਾ, ਉਹਨੂੰ ਤਾਂ ਕਹਿੰਦੇ ਹੁੰਦੇ ਆ ਇੰਨੀ ਕੁ ਵੀ ਨਸ਼ਾ ਕਰ ਜਾਂਦੀ ਆ, ਬਸ ਦੋ ਪੈਗ ਲਾ ਲੈਂਦਾ, ਉਹੀ ਨਸ਼ਾ ਹੋ ਜਾਂਦਾ। ਕੋਈ ਨਾ, ਬਾਕੀ ਤੂੰ ਸੋਚ ਨਾ ਕਰ, ਮੈਂ ਕਰੂੰਗੀ ਰਵੀ ਨਾਲ ਗੱਲ, ਕੋਈ ਨਾ ਆਪਾਂ ਹਟਾ ਲਾਂਗੇ। ਇਹ ਕਿਹੜਾ ਕੋਈ ਪੱਕਾ ਨਸ਼ੇੜੀ ਆ, ਤੂੰ ਤਾਂ ਐਵੇਂ ਮੂੰਹ ਤਾਰੀ ਬੈਠੀ ਐ।
ਮੈਂ ਤਾਂ ਮੰਮੀ ਉਹਨਾਂ ਨੂੰ ਨਾ ਬਹੁਤ ਸਮਝਾ ਲਿਆ, ਹੁਣ ਤੁਸੀਂ ਸਮਝਾਇਓ ਕਿ ਵੀ ਹੁਣ ਆਹ ਦਾਰੂ ਵਗੈਰਾ, ਨਸ਼ੇ ਵਗੈਰਾ ਕੁਛ ਵੀ ਨਾ ਕਰਨ, ਕਿ ਹੁਣ ਆਪਦਾ ਨਾ ਕੋਈ ਵਧੀਆ ਜਿਹੇ ਕੰਮ ਤੇ ਲੱਗ ਜਾਣ।
ਕੋਈ ਨਾ ਕੋਈ ਨਾ, ਕੰਮ ਤੇ ਵੀ ਲੱਗ ਜੂ, ਤੂੰ ਸੋਚ ਨਾ ਕਰ, ਐਵੇਂ ਨਾ ਟੈਨਸ਼ਨ ਲੈ। ਉਹ ਕੰਮ ਤੇ ਤਾਂ ਹਜੇ ਚੱਲ ਮੈਂ ਉਹਨੂੰ ਤਾਂ ਨਹੀਂ ਕਹਿੰਦੀ ਵੀ ਕੋਈ ਨਾ, ਹਜੇ ਤੁਹਾਡਾ ਨਵਾਂ ਨਵਾਂ ਵਿਆਹ ਆਇਆ ਤੇ ਵੀ ਚੱਲ ਆਪਦਾ ਕੋਈ ਰਿਸ਼ਤੇਦਾਰੀਆਂ 'ਚ ਘੁੰਮਣ ਫਿਰਨ ਦਾ ਚਾਅ ਹੁੰਦਾ। ਜਦੋਂ ਇੱਕ ਵਾਰ ਕੰਮ ਤੇ ਜਾਣ ਲੱਗ ਗਿਆ, ਤੈਨੂੰ ਪਤਾ ਹੀ ਹੈ ਪੁੱਤ, ਫਿਰ ਛੁੱਟੀ ਨਹੀਂ ਮਿਲਦੀ ਗੀ, ਫਿਰ ਅਗਲਾ ਨਾ ਛੁੱਟੀਆਂ ਨਹੀਂ ਦਿੰਦਾ। ਆ ਹੁਣੀ ਆ ਮਹੀਨਾ 20 ਦਿਨ ਚੱਲ ਆਪਦਾ ਘੁੰਮ ਫਿਰ ਲਓਗੇ, ਨਾਲੇ ਸਾਰੀਆਂ ਰਿਸ਼ਤੇਦਾਰੀਆਂ ਜਾ ਆਉਂਗੇ, ਫਿਰ ਕੰਮ ਕਰਨ ਤੇ ਹੀ ਹੈਗਾ।
ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਪਤਾ ਕੱਲ ਤਾਂ ਮੇਰੀ ਉਹ ਰਿੰਗ ਵੀ ਕੱਢ ਕੇ ਲੈ ਗਏ ਸੀਗੇ, ਕਿਤੇ ਮੈਂ ਕਿਹਾ ਰਿੰਗ ਕੱਢ ਕੇ ਵੇਚ ਹੀ ਨਾ ਦੇਣ ਬਾਅਦ ਚ, ਫਿਰ ਮੇਰੇ ਉਹਨਾਂ ਦੀ ਕੋਟ ਦੀ ਜੇਬ ਚੋਂ ਆਪੇ ਖੁਦ ਕੱਢ ਲਈ ਮੈਨੇ।
ਉਹ ਨਹੀਂ ਨਹੀਂ ਪੁੱਤ, ਇਹ ਕਿਹੋ ਜਿਹੀਆਂ ਗੱਲਾਂ ਕਰਦੀ ਐ ਤੂੰ? ਮੇਰਾ ਰਵੀ ਚੋਰ ਨਹੀਂ ਹੈਗਾ, ਨਾਲੇ ਚੀਜ਼ਾਂ ਕਿਉਂ ਵੇਚੂ? ਉਹ ਕਿਹੜਾ ਨਸ਼ੇੜੀ ਹੈਗਾ? ਤੂੰ ਤਾਂ ਨਾ ਉਹਨੂੰ ਊਈਂ ਪੱਕਾ ਨਸ਼ੇੜੀ ਬਣਾਤਾ। ਕੋਈ ਨਾ, ਹਜੇ ਤੂੰ ਨਵੀਂ ਨਵੀਂ ਆ, ਹੌਲੀ ਹੌਲੀ ਜਦੋਂ ਤੈਨੂੰ ਟਾਈਮ ਪੈ ਗਿਆ ਨਾ, ਤੈਨੂੰ ਆਪੇ ਸਮਝ ਚ ਆ ਜੂਗੀ। ਬਸ ਕੇਰਾਂ ਤਾਂ ਸਮਝਣ ਨੂੰ ਟਾਈਮ ਲੱਗਦਾ ਹੀ ਆ। ਤੂੰ ਨਾ ਐਵੇਂ ਨਾਲੇ ਕਲੇਸ਼ ਨਾ ਕਰੀਂ ਉਹਦੇ ਨਾਲ, ਪਿਆਰ ਨਾਲ ਰਿਹਾ ਕਰੋ ਪੁੱਤ। ਬਾਕੀ ਮੈਨੂੰ ਕਿਹੜਾ ਤੂੰ ਪਿਆਰੀ ਹੈਗੀ। ਕੋਈ ਨਾ, ਜੇ ਤੂੰ ਕਹਿੰਦੀ ਹੈ ਨਾ ਤਾਂ ਮੈਂ ਰਵੀ ਨਾਲ ਗੱਲ ਕਰੂੰਗੀ, ਤੂੰ ਸੋਚ ਨਾ ਕਰ। ਐ
ਤੁਹਾਨੂੰ ਸਹੀ ਦੱਸਾਂ ਨਾ ਮੰਮੀ, ਮੇਰੇ ਤੋਂ ਤਾਂ ਪਿਆਰ ਨਾਲ ਬੋਲਿਆ ਵੀ ਨਹੀਂ ਜਾਂਦਾ ਹੈਗਾ ਗਾ। ਮੈਂ ਤਾਂ ਜਦੋਂ ਉਹਨਾਂ ਦਾ ਮੂੰਹ ਦੇਖ ਲੈਂਦੀ ਹਾਂ ਨਾ, ਮੈਨੂੰ ਤਾਂ ਇਹੀ ਹੁੰਦਾ ਗਾ ਵੀ ਕਿੱਥੇ ਮੇਰਾ ਨਸ਼ੇੜੀ ਨਾਲ ਵਿਆਹ ਕਰਤਾ।
ਧੀਏ, ਮੇਰੀ ਗੱਲ ਸੁਣ ਲੈ, ਹਰ ਰਿਸ਼ਤਾ ਨਾ ਵਿਗਾੜ ਤਾਂ ਜਦੋਂ ਮਰਜ਼ੀ ਲੈ, ਪਰ ਬਣਾਉਣਾ ਬਹੁਤ ਔਖਾ ਹੁੰਦਾ। ਜੇ ਤੂੰ ਨਾ ਪਿਆਰ ਨਾਲ ਉਹਦੇ ਨਾਲ ਗੱਲ ਕਰੇਂਗੀ, ਉਹ ਆਪੇ ਸਮਝ ਜੂਗਾ, ਹਾਂ ਨਸ਼ਾ ਪੱਤਾ ਵੀ ਕਰਨੋਂ ਹਟ ਜੂਗਾ। ਪਰ ਜੇ ਨਾ ਤੂੰ ਉਹਦੇ ਨਾਲ ਲੜੇਂਗੀ ਤਾਂ ਫਿਰ ਨਾ ਬੰਦਿਆਂ ਨੂੰ ਤਾਂ ਬਹਾਨਾ ਹੀ ਚਾਹੀਦਾ ਹੁੰਦਾ ਗਾ, ਉਹ ਹੋਰ ਨਸ਼ਾ ਕਰਨ ਲੱਗ ਜੂ। ਨਾਲੇ ਇਹ ਕਿਹੜਾ ਮੱਝ ਗਾਂ ਦਾ ਸੌਦਾ ਗਾ ਵੀ ਅੱਜ ਇੱਥੇ ਕੱਲ੍ਹ ਨੂੰ ਉੱਥੇ। ਮਸਾਂ ਤਾਂ ਤੇਰੇ ਪਿਓ ਨੇ ਕੇਰਾਂ ਤੈਨੂੰ ਬਾਹਰੋਂ ਠਾ ਲਿਆ ਗਾ, ਫਿਰ ਹੁਣ ਤੂੰ ਦੁਬਾਰੇ ਪਿਓ ਦੇ ਬਾਹਰ 'ਚ ਜਾ ਕੇ ਬਹਿ ਜਾਏਂਗੀ। ਨਾ ਮੇਰਾ ਪੁੱਤ, ਅਕਲ ਨੂੰ ਹੱਥ ਮਾਰ ਮਾੜਾ ਜਿਹਾ ਨਾ ਧਿਆਨ ਨਾਲ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਉਹਨਾਂ ਨੂੰ ਇੱਕ ਵਾਰ ਸਮਝਾ ਕੇ ਵੇਖਿਓ।
ਉਹ ਕੋਈ ਨਾ, ਤੂੰ ਸੋਚ ਕਿਉਂ ਕਰਦੀ ਐ ਕਮਲੀ ਜੀ, ਮੈਂ ਆਪੇ ਉਹਦੇ ਨਾਲ ਗੱਲ ਕਰੂੰ। ਕੋਈ ਨਾ, ਤੂੰ ਸੋਚ ਨਾ ਕਰ, ਐਂ ਕਰ ਜਾਂ ਚਾਹ ਦੀ ਘੁੱਟ ਬਣਾ ਲਿਆ, ਨਾਲੇ ਤੂੰ ਪੀ ਲਈ ਨਾਲੇ ਮੈਂ ਪੀ ਲੂੰਗੀ। ਬਾਕੀ ਕੋਈ ਨਾ, ਤੂੰ ਸੋਚ ਨਾ ਕਰੀ, ਐਵੇਂ ਲੜਿਆ ਨਾ ਕਰ।
ਠੀਕ ਹੈ ਮੰਮੀ।
ਲੈ, ਕੋਈ ਨਾ, ਕਰਦੀ ਆ ਮੈਂ ਰਵੀ ਨਾਲ ਗੱਲ।
ਹਾਂਜੀ।
ਲੈ, ਹੁਣੀ ਤੋਂ ਆਹ ਕੁਛ ਹੋਣ ਲੱਗ ਗਿਆ। ਕਰਦੀ ਆ ਰਵੀ ਨਾਲ ਗੱਲ ਵੀ ਸੰਭਲ ਜਾ, ਤੈਨੂੰ ਕੇਰਾਂ ਸਮਝ ਨਹੀਂ ਆਉਂਦੀ। ਉਹ ਕੇਰਾਂ ਰਿਸ਼ਤਾ ਮਸਾਂ ਹੁੰਦਾ, ਜੇ ਕੇਰਾਂ ਅਗਲੀ ਨਾ ਤੁਰ ਗਈ ਮੁੜ ਕੇ ਰਿਸ਼ਤਾ ਵੀ ਨਹੀਂ ਹੋਣਾ। ਸੱਚੀ ਆ ਮੁੰਡੇ ਨੇ ਤਾਂ ਨਾ ਮੇਰਾ ਲੇਖਾ ਹੀ ਲੈ ਛੱਡਿਆ।
ਹੈਲੋ, ਹਾਂਜੀ ਹਾਂਜੀ ਹਾਂਜੀ, ਉਹ ਕੋਈ ਚੱਕਰ ਨਹੀਂ, ਤੁਹਾਡਾ ਕੰਮ ਵੀ ਕਰਵਾ ਦਿੰਨੇ ਆ। ਉਹ ਨਹੀਂ ਨਹੀਂ, ਸੁੱਖ ਨਾਲ ਹੁਣ ਤਾਂ ਆਪਣੇ ਲਿੰਕ ਬਥੇਰੇ ਬਣ ਗਏ। ਨਹੀਂ ਨਹੀਂ, ਕੋਈ ਗੱਲ ਨਹੀਂ, ਬਸ ਤੁਸੀਂ 2 ਕੁ ਦਿਨ ਖੜੋ। ਉਹ ਮੈਂ ਨਾ ਉਹਨਾਂ ਦਾ ਮੱਗਰ ਕਰਾਈ ਜਾਂਦਾ ਸੀ ਥੋੜਾ ਜਿਹਾ ਕੰਮ ਜਿਹਾ। ਨਹੀਂ ਨਹੀਂ, ਪਟਵਾਰੀ ਨਾਲ ਆਪਣੀ ਵਧੀਆ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਨਹੀਂ, ਕਰਵਾ ਦਿਆਂਗੇ। ਬਸ 2 ਕੁ ਦਿਨ ਖੜ ਜਾਓ, 2 ਕੁ ਦਿਨਾਂ 'ਚ ਹੀ ਕਰਵਾ ਦਿੰਦੇ ਆਪਾਂ ਤੁਹਾਡਾ ਕੰਮ। ਠੀਕ ਹੈ। ਉਹ ਫੇਰ ਉਹੀ ਗੱਲ, ਹੁਣ ਆਪਾਂ ਪੈਸਿਆਂ ਕਰਕੇ ਥੋੜੀ ਵਰਤਣਾ, ਪਹਿਲਾਂ ਕੰਮ ਹੋ ਜੇ ਫਿਰ ਲੈ ਲਾਂਗੇ ਤੁਹਾਡੇ ਤੋਂ ਪੈਸੇ। <laughs> ਠੀਕ ਹੈ ਠੀਕ ਹੈ, ਕੋਈ ਨਹੀਂ, ਧੰਨਵਾਦ ਜੀ।
ਕਿਉਂ ਅਨਮੋਲ?
ਮੈਂ ਤਾਂ ਠੀਕ ਆ, ਤੂੰ ਨਹੀਂ ਠੀਕ ਲੱਗਦਾ।
ਉਹ ਕੁਛ ਨੀ, ਅੱਜ ਨਾ ਕੰਬਣੀ ਛਿੜੀ ਪਈ ਆ, ਸਰੀਰ ਨਾ ਵਾਈਬ੍ਰੇਸ਼ਨ ਤੇ ਲੱਗਿਆ ਪਿਆ।
ਉਹ ਅਮਲੀਆਂ ਨੂੰ ਕੰਬਣੀ ਛਿੜਨੀ ਹੁੰਦੀ ਐ।
ਉਹ
ਅੱਜ ਨਸ਼ਾ ਪੱਤਾ ਨਹੀਂ ਮਿਲਿਆ ਹੋਣਾ, ਅੱਜ ਤੈਨੂੰ ਕੰਬਣੀ ਛਿੜੀ ਜਾਂਦੀ ਐ।
ਕਿਹੜਾ ਕੰਜਰ ਕਹਿੰਦਾ ਵੀ ਮੈਂ ਨਸ਼ਾ ਕਰਦਾ।
ਆਹ ਹੁਣ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਕੰਜਰ ਹੋ ਗਏ ਫਿਰ ਅਸੀਂ, ਤੂੰ ਹੀ ਇੱਕ ਸੱਚਾ ਸਵਿੱਤਰਾ ਹੋ ਗਿਆ।
ਉਹ ਮੈਂ ਤਾਂ ਓਏ ਤੂੰ ਮੇਰੀ ਗੱਲ ਸੁਣ,
ਉਹ ਮੈਂ ਭਰਾਵਾ ਹੁਣ ਤੱਕ ਤੇਰੀਆਂ ਹੀ ਸੁਣੀਆਂ ਤੇ ਤੁਹਾਡੀਆਂ ਹੀ ਸੁਣਦਾ ਆਇਆ।
ਕੋਟ ਬੜਾ ਘੈਂਟ ਪਾਇਆ ਅੱਜ।
ਘਰ ਦੇ ਬੰਦੇ ਦੀਆਂ ਤਾਂ ਛੱਡ ਦੋ, ਬਾਹਰ ਦੇ ਦੀਆਂ ਤਾਂ ਨਹੀਂ ਛੱਡਦੇ ਤੁਸੀਂ ਚੋਰੋ।
ਉਹ ਨਹੀਂ, ਉਹ ਨਹੀਂ, ਮੈਂ ਤਾਂ ਕਿਤੇ ਇਹੋ ਜਿਹਾ ਕੰਮ ਹੀ ਨਹੀਂ ਕਰਿਆ।
ਰਵੀ ਮੇਰੀ ਗੱਲ ਸੁਣ ਲਾ, ਮੈਂ ਤੇਰੇ ਭਲੇ ਵਾਸਤੇ ਸਮਝਾਉਣਾ, ਉਹ ਤੇਰੀ ਵਧੀਆ ਸੋਹਣੀ ਸੁਨੱਖੀ ਜਨਾਨੀ ਆ, ਕਿਤੇ ਆਪਦਾ ਘਰ ਨਾ ਪੱਟ ਲਈ ਇਹਨਾਂ ਕੰਮਾਂ ਕਰਕੇ।
ਉਹ ਨਹੀਂ ਯਾਰ, ਮੈਂ ਕੁਛ ਨਹੀਂ ਕਰਦਾ। ਤੂੰ ਮੇਰੀ ਗੱਲ ਸੁਣ, ਅੱਜ ਨਾ ਯਾਰ ਉਹ ਮੈਂ ਕਿਸੇ ਦਾ ਨਾ ਵੀ ਕੁੱਤਾ ਆ।
ਉਹ ਤੇਥੋਂ ਖੜਿਆ ਤੇਥੋਂ ਨਹੀਂ ਜਾਂਦਾ, ਮੂੰਹੋਂ ਬੋਲ ਤੇਰੇ ਨਹੀਂ ਨਿਕਲਦਾ, ਹਜੇ ਤੂੰ ਕਹਿੰਦਾ ਸਾਲਿਆ ਮੈਂ ਨਸ਼ਾ ਨਹੀਂ ਕਰਦਾ।
ਓਏ ਉਹ ਮੈਂ ਨਾ ਕਰਨੀ ਕਾ ਲਿਆਂਦਾ ਸੀ ਕੁੱਤਾ, ਮੈਂ ਕਿਹਾ ਚੱਲ ਮੈਂ ਰੱਖੂੰਗਾ ਘਰੇ। ਉਹ ਭੈਣ ਦੇ ਖਸਮ ਦਾ ਰਾਤ ਠੰਡ ਨਹੀਂ ਮਰ ਗਿਆ, ਭੁੱਲ ਗਿਆ ਮੈਂ ਉਹਨੂੰ ਬਾਹਰ ਹੀ ਬੰਨਤਾ।
ਹਾਂ, ਉਹ ਤੂੰ ਵੀ ਤਾਂ ਕੁੱਤਾ ਹੀ ਆ ਇੱਕ ਘਰ ਦਾ।
ਤੇ ਮੈਂ ਹੁਣ ਉਹ ਮੈਥੋਂ ਪੈਸੇ ਮੰਗੀ ਜਾਂਦਾ। ਤੂੰ ਮੈਨੂੰ ਐਂ ਕਰ, 2000 2500 ਰੁਪਇਆ ਦੇ, 500-700 ਰੁਪਇਆ ਆ ਪਿਆ ਗਾ, ਇਹ ਨਹੀਂ ਛੱਡਦਾ ਤੇ ਆ ਦੇ।
ਹਾਂ ਓਏ ਹੁਣ ਆ ਕੰਮਾਂ ਤੇ ਆ ਜਾ, ਆ ਮੰਜਾ ਵੀ ਵੇਚ ਦੇ, ਘਰ ਹੀ ਵੇਚ ਦੇ ਨਾ, ਹੋਰ ਤਾਂ ਤੈਨੂੰ ਮਲੰਗਾ ਕੋਈ ਕੰਮ ਨਹੀਂ।
ਓਏ ਓਏ ਯਾਰ, ਓ ਯਾਰ,
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਕੰਮ ਕਰ ਲਿਆ ਕਰ 4 ਰੁਪਈਆਂ ਦਾ।
ਉਹ ਮੈਂ ਨਸ਼ਾ ਨਹੀਂ, ਓਏ ਨਸ਼ਾ ਨਹੀਂ ਕਰਦਾ ਮੈਂ।
ਬੋ ਕਰਗਾ ਹੋਇਆ ਮੈਂ। ਉਹ ਤੇਰੀਆਂ ਅੱਖਾਂ ਨਹੀਂ ਖੁੱਲਦੀਆਂ ਸਾਲਿਆ, ਤੂੰ ਹਜੇ ਕਹਿੰਦਾ ਮੈਂ ਨਸ਼ਾ ਨਹੀਂ ਕਰਦਾ। ਮੇਰੀ ਕੰਨ ਖੋਲ ਕੇ ਗੱਲ ਸੁਣ ਲੈ ਓਏ, ਕੰਮ ਕਰ ਲਿਆ ਕਰ 4 ਰੁਪਈਆਂ ਦਾ।
ਖੁੱਲੀ ਰਹਿੰਦੀਆਂ ਯਾਰ, ਲੈ ਏਦੂ ਵੱਧ ਹੀ ਖੁੱਲਾਂ।
ਤੈਨੂੰ ਰੋਜ਼ ਹੁਣ ਪੈਸੇ ਕਿੱਥੋਂ ਦੇ ਦਈਏ ਸੀ? ਤੇਰਾ ਤਾਂ ਤੀਜੇ ਦਿਨ ਦਾ ਕੰਮ ਆ।
ਓਏ ਚੰਗਾ, ਤੂੰ ਹੁਣ ਹੌਲੀ ਬੋਲ ਲੈ, ਇਹਨਾਂ ਨੂੰ ਸੁਣਾਉਣਾ।
ਓਏ ਲੋਕਾਂ ਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ ਤੇਰੇ ਬਾਰੇ ਵੀ ਕਿਹੋ ਜਿਹਾ ਤੂੰ।
ਦੇ ਦੇ ਯਾਰ ਬਈ ਬਣੇ 2000 ਰੁਪਿਆ ਦੇ ਦੇ।
ਕੀ ਦੇ ਦੇ? ਉਹ ਨਾਲੇ ਤੈਨੂੰ ਕੁੱਤਾ ਲਿਆਉਣ ਦੀ ਕੀ ਲੋੜ ਸੀ? ਕੁੱਤਿਆਂ ਵਰਗਾ ਤਾਂ ਤੂੰ ਆਪ ਹੀ ਹੈਗਾ।
ਹਾਂ, ਓ ਯਾਰ ਚੰਗਾ, ਯਾਰ ਚੰਗਾ ਬਾਈ ਬਣੇ, ਪੈਸੇ ਦੇ ਦੇ।
ਮੇਰੇ ਕੋਲ ਤਾਂ ਮੈਂ ਤਾਂ 500 ਰੁਪਇਆ ਦਊਂਗਾ, ਇਦੋਂ ਵੱਧ ਮੈਂ ਪੈਸੇ ਨਹੀਂ ਦਿੰਦਾ ਤੈਨੂੰ।
ਓ ਓ ਦੇ, ਓ
ਓਏ ਮੈਂ ਬੂਥੜ ਤੇ ਮਾਰੂੰ ਸਾਲੇ ਦੇ,
ਓਏ ਦੇ ਦੇ ਦੱਸ।
ਦੇਈਦਾ ਨਾ ਸਾਲਾ ਹੱਥ ਚੋਂ ਖੋਈ ਜਾਂਦਾ ਪੈਸੇ। ਆ ਫੜ 1000 ਰੁਪਇਆ। ਓਏ ਮੇਰੀ ਗੱਲ ਸੁਣ ਲਾ, ਅੱਜ ਤਾਂ ਤੈਨੂੰ ਮੈਂ 1000 ਰੁਪਇਆ ਦੇਤਾ, ਤੇ ਇਦੋਂ ਮੁੜ ਕੇ ਜੇ ਮੈਥੋਂ ਪੈਸੇ ਮੰਗੇ ਨਾ ਤਾਂ ਆਪਦਾ ਹਿਸਾਬ ਲਾ ਲਈ, ਤੇਰਾ ਨਸ਼ਾ ਪੱਤਾ ਸਾਧ।
ਓ ਓਏ
ਮੇਰਾ ਸਾਲਾ ਮਲੰਗ। ਉਹ ਜਾ ਵਗ ਜਾ ਓਏ, ਕਿਉਂ ਛਿੱਤਰ, ਕਿਉਂ ਸਾਡੀ ਜ਼ਿੰਦਗੀ ਖਰਾਬ ਕੀਤੀ ਆ ਤੂੰ?
ਓਏ ਮੇਰੀ ਗੱਲ ਸੁਣ।
ਨਾਲੇ ਤਾਂ ਆਪਦੀ ਤੀਵੀਂ ਦੀ ਤੂੰ ਜ਼ਿੰਦਗੀ ਖਰਾਬ ਕਰਤੀ, ਨਾਲੇ ਮੈਨੂੰ ਨਾ ਤੁਹਾਡਾ ਸਾਰਾ ਪਤਾ ਓਏ।
ਉਹ ਤੂੰ ਦਾ ਭਰਾ।
ਤੂੰ ਹੁਣ ਚੈਨੀ ਲਾਉਣੀ ਆ ਗਲੇ ਚੋਂ ਮਲੰਗਾ, ਹੋਰ ਤਾਂ ਕੋਈ ਕੰਮ ਨਹੀਂ, ਹੋਰ ਤਾਂ ਤੈਨੂੰ।
ਓ ਯਾਰ ਕਾ ਤੋਂ ਯਾਰ ਅਨਮੋਲ ਯਾਰ ਕਾ ਤੋਂ।
ਮੇਰੀ ਗੱਲ ਸੁਣ ਲਾ, ਜੇ ਨਸ਼ਾ ਕਰਕੇ ਘਰੇ ਵੜਿਆ ਨਾ, ਸੈਂਟਰ ਚਕਾ ਦੂੰ ਮੇਰੇ ਸਾਲੇ ਨੂੰ ਮਲੰਗ ਨੂੰ।
ਓਏ ਸੈਂਟਰ ਨਾ ਜਗਾਈ ਬਾਈ, ਹੁਣ ਪੈਰੀ ਹੱਥ ਲਾ ਦਿੰਦਾ।
ਮੈਥੋਂ ਪੈਸੇ ਮੰਗਣ ਆਈ ਏਦੂ ਮੁੜ ਕੇ, ਮੈਂ ਤੈਨੂੰ ਪਹਿਲਾਂ ਦੱਸਤਾ, ਨਿਕਲ ਜਾ ਇੱਥੋਂ।
ਉਹ ਹੁਣ ਪੈਸੇ ਹੁੰਦੀ ਤੇਰੇ ਕੋਲ ਤਾਂ ਇੱਥੇ ਹੀ ਮੰਗਣੇ ਆ।
ਉਹ ਫਿਰ ਕਿਸੇ ਚੱਜ ਦੇ ਕੰਮ ਲਾ ਲਾ ਪੈਸੇ, ਕੋਈ ਆਪਦਾ ਕੰਮ ਤੋਰ ਲਾ।
ਦੇ ਯਾਰ, ਸਰੀਰ ਦਾ ਵੀ ਨਹੀਂ ਪਤਾ।
ਲੋਕਾਂ ਨੂੰ ਠੰਡ ਲੱਗਦੀ ਐ, ਤੈਨੂੰ ਮੇਰਾ ਸਾਲਾ ਗਰਮੀ ਲੱਗਦੀ ਐ ਠੰਡ 'ਚ ਵੀ।
ਓਏ ਹੁਣ ਲੱਗਣ ਲੱਗ ਗਈ ਯਾਰ, ਦੱਸ।
ਓਏ ਅਮਲ ਗਿਆ, ਕੋਟ ਪਾ ਲਾ, ਸੁੰਗੜ ਨਾ ਜਾਈਂ ਕਿਤੇ।
ਓਏ ਸੁੰਗੜਨ ਵਾਲਾ ਸਰੀਰ ਹੈ ਨਹੀਂ, ਦੇਖ।
ਮੇਰੀ ਗੱਲ ਸੁਣ ਲਾ, ਆ ਮਹੀਨਾ ਜਾਂਦਾ ਕਿ 2 ਮਹੀਨੇ ਜਾਂਦੇ ਆ, ਜੇ ਕਿਤੇ ਨਾ ਸੁੰਗੜ ਕੇ ਮੰਜੇ 'ਚ ਪਿਆ ਨਾ ਤਾਂ ਮੇਰਾ ਨਾਂ ਬਦਲਾ ਦੀ ਤੂੰ।
ਹਾਂ ਹਾਂ। ਓਏ ਨਹੀਂ ਆਏ ਨੀ ਮਰ,
ਉਹ ਜਾ ਵਗ ਜਾ ਯਾਰ, ਮੇਰੇ ਮੱਥੇ ਘੱਟ ਲੱਗਿਆ ਕਰ।
ਮੇਰੀ ਗੱਲ ਤਾਂ ਸੁਣ ਲੈ।
ਇੱਕ ਮਾਈ ਆ ਤੈਨੂੰ ਚਮਲਾਉਂਦੀ ਆ ਤੀਜੇ ਕੁ ਦਿਨ,
ਰੁਪਈਆ 500 ਹੋਰ ਦੇ ਦੇ, ਵਧੀਆ ਗੱਲ
ਐਦੂ ਬਾਅਦ ਬੂਟ ਲਾ ਕੇ ਨਾ ਤੇਰੇ ਹਲਕ 'ਚ ਤੁਹਾਨੂੰ ਵਧੀਆ ਰਹੇਗਾ, ਵਗ ਜਾ।
ਹਾਏ ਭਰਾ ਬਣ ਕੇ ਯਾਰ, ਕਾਹਨੂੰ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੀਆਂ, ਦੇਖ।
ਤੂੰ ਤਾਂ ਸਾਲਿਆ ਕੁਛ ਵੀ ਨਹੀਂ, ਭਰਾ ਭਰਾਵਾਂ ਦੀਆਂ ਬਾਹਾਂ ਹੁੰਦਿਆ, ਤੂੰ ਤਾਂ ਕੁਛ ਵੀ ਨਹੀਂ।
ਓਏ ਚੰਗਾ ਯਾਰ।
ਵਗ ਜਾ ਇੱਥੋਂ, ਵਗ ਜਾ। ਨਸ਼ਾ ਕਰਕੇ ਬੜਿਆ ਨਾ ਘਰੇ, ਹਿਸਾਬ ਲਾ ਲਈ ਫਿਰ। ਮੈਂ ਮੇਰਾ ਸਾਲਾ ਹੁਣ ਚੀਜ਼ਾਂ ਵੇਚਣ ਤੇ ਆ ਗਿਆ ਵੀ ਤੈਨੂੰ 1000 ਰੁਪਇਆ ਦੇਤਾ।
ਆਹਾ ਇਹ ਤਾਂ ਕਿਸੇ ਕੰਮ ਦੀ ਨਹੀਂ।
ਉਹ ਭਰਾਵਾ, ਇਹ ਪਿੰਡ 'ਚ ਨਾ ਇੱਜ਼ਤ ਬਣੀ ਰਹਿਣ ਦੇ, ਬਣੀ ਰਹਿਣ ਦੇ।
ਓਏ ਇੱਥੇ ਆ ਦੇ, ਉਹ ਆਉਂਦਾ ਕਬਾੜ ਵਾਲਾ।
ਕਿਉਂ ਸਮਾਨ ਚੱਕ ਚੱਕ ਵੇਚਦਾ?
ਓਏ।
ਖੜ ਜਾ ਮੇਰੇ ਜਾ, ਲੈ ਜਾ, ਮਰ ਜਾ। ਪਤਾ ਨੀ ਭੈਣ ਦਾ ਖਸਮ ਇਹ ਕਿੱਦੇ ਸੁਧਰੂਗਾ। ਸਾਡਾ ਤਾਂ ਨਾ ਜੂਨ ਹੀ ਖਰਾਬ ਕਰੀ ਪਈ ਐ ਇਹਨੇ। ਇੱਕ ਮਾਂ ਹੈਗੀ, ਤੀਜੇ ਕੁ ਦਿਨ ਚੱਕ ਕੇ ਇਹਨੂੰ 500 ਦੇਤਾ, 1000 ਦੇਤਾ। ਮਾਂ ਨਾਲ ਹੀ ਗੱਲ ਕਰਨੀ ਪਊ। ਜੇ ਇਹਦੇ ਸਾਲੇ ਦੇ ਆਹੀ ਲੱਛਣ ਰਹੇ ਨਾ, ਨਾ ਤਾਂ ਇਹਦੀ ਖੜੇ ਜਨਾਨੀ ਤੇ ਮਰਨਾ ਤਾਂ ਇਹਨੇ ਆਪ ਹੈਗਾ, ਨਾਲ ਮਾਰੂ ਸਾਨੂੰ।
ਮੰਮੀ।
ਹਾਂ ਪੁੱਤ।
ਓਏ ਉਹਨੂੰ ਸ਼ੋਰ ਜੇ ਨੂੰ ਸਮਝਾ ਲਾ।
ਹੁਣ ਕੀ ਕਰਤਾ ਉਹਨੇ?
ਉਹ ਨਸ਼ਾ ਮਨ ਪੱਕਾ ਕਰਦਾ, ਉਹ ਕੋਠੇ ਤੇ ਆ ਗਿਆ ਮੇਰੇ ਕੋਲ।
ਹੌਲੀ ਬੋਲ ਪੁੱਤ, ਤੇਰੀ ਭਰਜਾਈ ਸੁਣ ਲੂ।
ਉਹਨੂੰ ਕਾਹਨੂੰ ਪਤਾ ਹੈ? ਉਹਦੀ ਵਿਚਾਰੀ ਤੁਸੀਂ ਜ਼ਿੰਦਗੀ ਖਰਾਬ ਕਰੀ ਜਾਂਦੇ ਹੋ।
ਪੁੱਤ, ਜ਼ਿੰਦਗੀ ਖਰਾਬ ਨਹੀਂ ਕਰੀ, ਤੈਨੂੰ ਨਹੀਂ ਪਤਾ, ਜਦੋਂ ਕਹਿੰਦੇ ਹੁੰਦੇ ਆ ਨਾ ਹੁਣ ਨੱਕ 'ਚ ਨਕੇਲ ਪੈ ਜੇ, ਵੱਡੇ ਵੱਡੇ ਸੁਧਰ ਜਾਂਦੇ ਆ। ਇਹ ਕਿਹੜੇ ਖੇਤ ਦੀ ਮੂਲੀ ਆ?
ਉਹ ਇਹ ਨਹੀਂ ਸੁਧਰਦਾ, 1000 ਰੁਪਇਆ ਲੈ ਗਿਆ ਧੱਕੇ ਨਾਲ ਮੇਰੇ ਤੋਂ, ਤੜਕੀ ਡੱਕਿਆ ਫਿਰਦਾ ਸੀ।
ਤੂੰ ਵੀ ਹਜ਼ਾਰੋਂ ਹੀ ਚੱਕ।
ਫਿਰ ਮੈਂ ਕੀ ਕਰਾਂ? ਹਜੇ ਤਾਂ 2000 ਰੁਪਇਆ ਮੰਗਦਾ ਸੀ, ਕਹਿੰਦਾ ਮੈਨੂੰ 2000 ਰੁਪਇਆ ਦੇ, ਪਤਾ ਨਹੀਂ ਕਿਹਦਾ ਕਰਨੀ ਕੁਰਨੀ ਕਾ ਕੁੱਤਾ ਲਿਆਇਆ ਸੀ, ਠੰਡ ਨਾਲ ਮਰ ਗਿਆ। ਉਹ ਮੈਂ ਕਿਹਾ ਸਾਲਿਆ ਤੂੰ ਤਾਂ ਆਪ ਕੁੱਤਿਆਂ ਵਰਗਾ।
ਵੇ ਕਿਹਦਾ ਕੁੱਤਾ ਲਿਆ? ਕਿਸੇ ਦਾ ਕੁੱਤਾ ਨਹੀਂ ਲਿਆਇਆ ਉਹ, ਕੁੱਤਾ ਲਿਆਉਂਦਾ ਘਰੇ ਹੀ ਲਿਆਉਂਦਾ।
ਉਹ ਕੋਠੇ ਤੋਂ ਛਤਰੀ ਲੈ ਗਿਆ ਚੱਕ ਕੇ ਵੇਚਣ ਨੂੰ।
ਹਾਏ ਸੱਚੀ, ਆ ਮੁੰਡੇ ਨੇ ਮੈਂ ਕੱਖੋਂ ਹੌਲੀ ਕਰਤੀ।
ਹਜੇ ਤਾਂ ਮੋਟੀ ਪੈਪ ਨੂੰ ਹੱਥ ਪਾਈ ਖੜਾ ਸੀ, ਉਹ 15-1800 ਦੀ ਪੈਪ ਸੀ।
ਅੰਦਰ ਮਚਾ ਦੇ ਹੁਣ ਵੀ, ਫੇਰ ਲੈ ਜੂਗਾ ਉਹ ਤਾਂ ਜੇ ਹੁਣ ਛੱਡਤਾ।
ਚਪੇੜੇ ਖਾਦੇ ਹੁਣ ਕੋਠੇ ਤੇ ਮੇਰੇ ਤੋਂ।
ਸੱਚੀ।
ਮਾਂ ਮੇਰੀ ਗੱਲ ਸੁਣ ਲਾ, ਦੇਖ ਗੱਲ ਰਹਿ ਗਈ ਹਾਸੀ ਵਾਲੀ ਚਾਹੇ ਮਜ਼ਾਕ ਵਾਲੀ, ਉਹਨੇ ਨਾ ਕੁੜੀ ਦੀ ਜ਼ਿੰਦਗੀ ਖਰਾਬ ਕਰ ਰੱਖੀ ਆ। ਇਹਨੇ ਆਪ ਤਾਂ ਮਰਨਾ ਹੀ ਮਰਨਾ ਤੇ ਨਾਲ ਆਪਦੇ ਜਵਾਕਾਂ ਨੂੰ ਵੀ ਮਾਰੂ ਇਹ।
ਮੈਨੂੰ ਤਾਂ ਇਹ ਸੀ ਅਨਮੋਲ ਪੁੱਤ ਵੀ ਚੱਲ ਇਹਨੂੰ ਵਿਆਹ ਦਾ ਨਹੀਂ ਆ, ਸੁਧਰ ਜੂਗਾ, ਵੱਡੇ ਵੱਡੇ ਸੁਧਰ ਜਾਂਦੇ ਆ।
ਆਹੀ ਤਾਂ ਗਲਤੀ ਰਹਿ ਗਈ, ਆਹੀ ਤਾਂ ਗਲਤੀ ਰਹਿ ਗਈ ਤੇਰੇ 'ਚ ਵੀ ਜਿਹੜੀਆਂ ਤੂੰ ਆਹ ਗੱਲਾਂ ਸੋਚ ਗਈ ਵੀ ਇਹਦਾ ਵਿਆਹ ਕਰ ਦੇਣਾ ਆਪੇ ਸੁਧਰ ਜੂ।
ਹੁਣ ਮੈਨੂੰ ਕੀ ਪਤਾ ਸੀਗਾ।
ਨਾਲੇ ਤੈਨੂੰ ਸਾਰਾ ਪਤਾ ਸੀ ਮਾਂ ਵੀ ਇਹ ਮਨ ਪੱਕਾ ਨਸ਼ਾ ਕਰਕੇ ਘਰੇ ਵੜਦਾ, ਵੀ ਕਿਉਂ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰਦੇ ਹੋ ਤੁਸੀਂ।
ਪੁੱਤ, ਤੂੰ ਮੇਰੀ ਜਗ੍ਹਾ ਤੇ ਰਹਿ ਕੇ ਸੋਚ, ਹੁਣ ਮਾਵਾਂ ਤਾਂ ਪੁੱਤਾਂ ਦੇ ਘਰ ਵਸਾ ਕੇ ਖੁਸ਼ ਹੁੰਦੀਆਂ ਨੇ।
ਮਾਵਾਂ ਵਸਾ ਕੇ ਖੁਸ਼ ਹੁੰਦੀਆਂ, ਪਰ ਕਿਸੇ ਦਾ ਉਜਾੜ ਕੇ ਨਹੀਂ।
ਚੱਲ ਕੋਈ ਨਾ, ਆਪਾਂ ਸਮਝਾ ਲਾਂਗੇ, ਦਵਾਈ ਦਵੂਈ ਦਵਾ ਦਾਂਗੇ। ਨਾਲੇ ਮੇਰਾ ਪੁੱਤ ਬਣ ਕੇ ਹੌਲੀ ਬੋਲ, ਬਹੂ ਨੂੰ ਪਹਿਲਾਂ ਹੀ ਸ਼ੱਕ ਹੈ।
ਉਹ ਬਹੂ ਨੂੰ ਤਾਂ ਮੈਂ ਦੱਸੂ ਖੁਦ।
ਦਿਮਾਗ ਹੱਲ ਗਿਆ ਤੇਰਾ, ਕਿਉਂ ਘਰ ਪੱਟਦਾ ਹੈ?
ਉਹ ਫਿਰ ਉਹਨੂੰ ਕਿਹੜਾ ਪਤਾ ਨਹੀਂ ਹੋਣਾ, ਜਦੋਂ ਰਾਤ ਨੂੰ ਆ ਲਾ ਕੇ ਚਿੱਟਾ ਜਾ ਤੇ ਪੀ ਕੇ ਦਾਰੂ ਆਉਂਦਾ, ਉਹਨੂੰ ਪਤਾ ਨਾ ਲੱਗੂਗਾ।
ਕੋਈ ਨਾ, ਉਹਨੂੰ ਪਤਾ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਇਹਨੂੰ ਦਵਾਈ ਦਵੂਈ ਦਵਾ ਦਾਂਗੇ।
ਹਾਂ, ਬਹੁਤ ਦਵਾਈ ਲੈ ਲੂਗਾ ਤੇਰੇ ਭਾਂਦੀ ਤਾਂ ਦਵਾਈ, ਇੱਕ ਦਿਨ ਚ ਹੀ ਛੱਡ ਦੂਗਾ ਨਾ ਨਸ਼ਾ ਪੱਤਾ ਤਾਂ। ਉਹ ਮੈਂ ਬਥੇਰਾ ਇਹਨੂੰ ਸਮਝਾਇਆ ਵੀ ਭਾਈ ਜੇ ਤੈਨੂੰ ਬਾਹਲਾ ਕਰਦਾ ਦਵਾਈ ਦਵਾ ਦਿੰਨੇ ਆ ਮਾੜੀ ਮੋਟੀ, ਚੱਲ ਜੇ ਤੈਨੂੰ ਐ ਨਹੀਂ ਛੁੱਟਦਾ ਭੁੱਕੀ ਦਵਾ ਦਿੰਨੇ ਆ, ਭੁੱਕੀ ਖਾ ਲਿਆ ਕਰ ਭਾਈ, ਆ ਮੈਡੀਕਲ ਨਸ਼ੇ ਛੱਡ ਦੇ। ਤੜਕੀ ਸਿੱਟ ਲੈਂਦਾ ਦੋ ਤਿੰਨ ਸਿਗਨੇਚਰ ਅੰਦਰ, ਸਿਗਰਟਾਂ ਦੀ ਧੂਫ ਕੱਢ ਦਿੰਦਾ, ਡੱਬੀ ਡੱਬੀ ਦੋ ਦੋ ਡੱਬੀਆਂ ਪੀ ਜਾਂਦਾ ਸਿਗਰਟਾਂ ਦੀਆਂ।
ਮੈਨੂੰ ਹੁਣ ਮੈਂ ਕੀ ਕਰਾਂ?
ਕਿਹੜਾ ਕਿਹੜਾ, ਚੱਲ ਇੱਕ ਮਿੰਟ, ਜੇ ਕੋਈ ਇੱਕ ਬੈਲ ਹੋਵੇ ਬੰਦੇ ਨੂੰ ਤਾਂ ਛਡਾ ਲੇਂਗੀ, ਇੰਨੇ ਬੈਲ ਲੱਗੇ ਕੀ ਕੀ ਛਡਾਏਂਗੀ? ਚਿੱਟਾ ਉਹ ਪੀਂਦਾ ਆ, ਪੰਨੀ ਤੇ ਪੀਂਦਾ, ਜੇ ਟੀਕਾ ਲਾਉਂਦਾ ਹੋਵੇ ਤਾਂ ਹੁਣ ਨੂੰ ਮਰਿਆ ਹੁੰਦਾ। ਗੋਲੀਆਂ ਇਹ ਖਾਂਦਾ, ਸਿਗਨੇਚਰ ਇਹ ਖਾਂਦਾ, ਆਹ ਬੀੜੀਆਂ ਸਿਗਰਟਾਂ ਇਹ ਪੀਂਦਾ, 100 ਅੱਗ ਸਵਾਹ ਖਾਂਦਾ ਇਹ।
ਵੀ ਪੁੱਤ ਫਿਰ ਮੇਰਾ ਕੀ ਕਸੂਰ ਹੈ ਇਹਦੇ ਚ? ਮੈਂ ਕਿਹੜਾ ਕਿਹਾ ਇਹਨੂੰ ਵੀ ਤੂੰ ਇਹੋ ਜਿਹੀ ਅੱਗ ਸਵਾਹ ਖਾ ਲੈ। ਮੈਂ ਤਾਂ
ਉਹ ਜੇ ਉਦੋਂ ਨੱਥ ਪਾਈ ਹੁੰਦੀ ਨਾ ਤੇ ਇਹ ਵਿਗੜਦਾ ਨਹੀਂ ਸੀ।
ਆਪਦਾ ਧੀ ਪੁੱਤ ਹਰ ਇੱਕ ਨੂੰ ਪਿਆਰਾ ਹੁੰਦਾ ਹੈ। ਮੈਂ ਤਾਂ ਚਾਅ ਚਾਅ ਚ ਪਾਲਿਆ ਸੀ ਵੀ।
ਹਾਂ, ਚਾਅ ਚ ਪਾ ਲਿਆ ਸੀ ਤੇ ਉਹ ਵਿਗੜ ਗਿਆ।
ਹੁਣ ਮੈਨੂੰ ਕੀਤਾ ਸੀ, ਅੱਜ ਤਾਂ ਧੀ ਜੰਮ ਪੈਂਦੀ, ਮੈਂ ਵਿਆਹ ਕੇ ਤੋਰ ਦਾਂਦੀ।
ਉਹ ਇਦੋਂ ਤਾਂ ਇੱਟੀ ਜੰਮ ਦਿੰਦੀ, ਕੰਧ ਚਲਾਉਣ ਦੇ ਤਾਂ ਕੰਮ ਆ ਜਾਂਦੀ।
ਲੈ ਪੁੱਤ, ਤੂੰ ਤਾਂ ਨਾ ਮੈਨੂੰ ਬੋਲਣ ਲੱਗ ਜਾਣਾ ਨਾ। ਮੈਂ ਉਹਨੂੰ ਕਿਹਾ ਹੈਗਾ ਵੀ ਤੂੰ ਨਸ਼ੇ ਕਰ ਲੈ। ਮਾਂ ਤੈਨੂੰ ਕੀ ਪਤਾ ਅੰਦਰੋਂ ਕਿੰਨੀ ਕੁ ਔਖੀ ਹੈਗੀ।
ਮਾਂ, ਮੇਰੀ ਗੱਲ ਸੁਣ ਲਾ, ਜੇ ਉਹਨੂੰ ਸੁਧਾਰ ਸਕਦੀ ਆ ਨਾ ਤਾਂ ਤੂੰ ਹੀ ਸੁਧਾਰ ਸਕਦੀ ਆ। ਵਿਗਾੜਨ ਵਾਲੀ ਵੀ ਤੂੰ ਆ ਤੇ ਸੁਧਾਰਨ ਵਾਲੀ ਵੀ ਤੂੰ ਆ।
ਹੁਣ ਮੈਂ ਕੀ ਕਰਾਂ, ਉਹਦੇ ਸਿਰ 'ਚ ਇੱਟ ਮਾਰਾਂ?
ਓਏ ਉਹਨੂੰ ਸੈਂਟਰ ਚ ਕਾ ਦਿੰਨੇ ਆ, ਜਿੰਨੇ ਪੈਸੇ ਉਹ ਇੱਥੇ ਖਾਂਦਾ ਉਨੇ ਪੈਸੇ ਸੈਂਟਰ ਵਾਲੇ ਨੂੰ ਦੇ ਦਿਆ ਕਰਾਂਗੇ, ਸੁਧਰ ਤਾਂ ਜਾਊਗਾ ਕਮ ਸੇ ਕਮ।
ਸੈਂਟਰ ਤਾਂ ਚੁਕਾ ਦੇਂਗਾ, ਹਾਂ ਬਗਾਨੀ ਧੀ ਨੂੰ ਕੀ ਕਹੇਗਾ ਵੀ ਕਿੱਥੇ ਹੈਗਾ?
ਓਏ ਉਹਨੂੰ ਸਾਰਾ ਪਤਾ ਹੈ, ਉਹਨੂੰ ਦੱਸ ਦਿਆਂਗੇ ਵੀ ਜੇ ਭਈ ਆਪਦਾ ਘਰ ਵਸਾਉਣਾ ਹੈ ਜਾਂ ਜ਼ਿੰਦਗੀ ਲੰਘਾਉਣੀ ਹੈ ਤਾਂ ਇਹਨੂੰ ਸੈਂਟਰ ਸਿੱਟਾਂਗੇ ਅਸੀਂ।
ਤੈਨੂੰ ਕੀ ਲੱਗਦਾ ਅਗਲੀ ਖੜੂਗੀ? ਹਾਂ ਪੁੱਤ, ਥੱਬਾ ਰੁਪਈਆਂ ਦਾ ਲਾ ਕੇ ਮਸਾਂ ਤਾਂ ਇਹ ਵਿਆਹ ਹੈਗਾ।
ਖੜਨੀ ਹੋਈ ਖੜ ਜੂ, ਭੱਜਣੀ ਹੋਈ ਭਾਜੂ।
ਮੋਲਾ ਹੱਥ ਬਣਾ ਲੈ ਪੁੱਤ ਬਣ ਕੇ, ਉਹ ਤਾਂ ਜਿਹਾ ਜਿਹਾ ਹੈਗਾ ਹੈਗਾ, ਤੂੰ ਤਾਂ ਅਕਲ ਨੂੰ ਹੱਥ ਮਾਰ ਲੈ।
ਉਹ ਮਾਂ, ਕਿਵੇਂ ਨਾ ਕਿਵੇਂ ਤਾਂ ਉਹਨੂੰ ਫਿਰ ਸੁਧਾਰਨਾ ਪਊਗਾ।
ਸੁਧਾਰਨਾ ਪਊ।
ਕਿੰਨਾ ਕੁ ਟਾਈਮ ਉਹ ਤੋਂ ਛਿੱਤਰ ਖਾਈ ਜਾਵਾਂਗੇ, ਕਿੰਨਾ ਕੁ ਟਾਈਮ ਉਹਨੂੰ ਪੈਸੇ ਦੇਈ ਜਾਵਾਂਗੇ ਆਪਾਂ?
ਕੀ ਦੱਸਾਂ ਮੈਂ ਹੁਣ।
ਓਏ ਅੱਜ ਤਾਂ ਦੇਖ ਵਿਆਹ ਨੂੰ ਹੋਏ ਥੋੜੇ ਦਿਨ, ਨਿਬੜਦਾ ਹੁੰਦਾ ਨਿਬੜ ਜਾਂਦਾ।
ਤੂੰ ਤਾਂ ਕਹਿਤਾ ਪੁੱਤ, ਲੋਕ ਗੱਲਾਂ ਬਣਾਉਣਗੇ। ਜੇ ਕੰਜਰ ਦਾ ਨਿਬੜ ਗਿਆ ਨਾ, ਤੈਨੂੰ ਵੀ ਰਿਸ਼ਤਾ ਨਹੀਂ ਹੋਣਾ।
ਮੈਨੂੰ ਤਾਂ ਹੋਵੇ ਨਾ ਨਾ ਹੋਵੇ, ਉਦੋਂ ਤੈਨੂੰ ਬਥੇਰਾ ਸਮਝਾਇਆ ਸੀ ਵੀ ਮੈਨੂੰ ਲੈ ਲੈ ਰਿਸ਼ਤਾ, ਵੀ ਇਹ ਕਿਸੇ ਚੱਜ ਦਾ ਨਹੀਂ ਹੈਗਾ। ਤੂੰ ਮੰਨੀ ਸੀ ਮਾਂ ਮੇਰੀ ਗੱਲ?
ਹੁਣ ਮੰਨੀ ਤਾਂ ਨਹੀਂ, ਭੁਗਤੀ ਵੀ ਜਾਨੀ ਆ। ਹੁਣ ਮੈਨੂੰ ਕੀ ਪਤਾ ਸੀ ਵੀ ਇਹ ਆਹ ਲੱਛਣ ਕਰੂ। ਮੈਨੂੰ ਤਾਂ ਇਹ ਸੀ ਵੀ ਚੱਲ ਵਿਆਹ ਜਾਊਗਾ, ਬਗਾਨੀ ਧੀ ਆਜੂ, ਮੋਹ ਪੈ ਜੂ।
ਸਾਰੀਆਂ ਮਾਵਾਂ ਨਾ ਆਹੀ ਚੀਜ਼ਾਂ ਸੋਚਦੀਆਂ ਹੁੰਦੀਆਂ ਵੀ ਮੁੰਡੇ ਦਾ ਵਿਆਹ ਕਰ ਦਿੰਨੇ ਆ, ਆਪੇ ਸੁਧਾਰ ਲੂਗੀ। ਕਿਉਂ? ਉਹ ਦਵਾਈ ਹੈ ਵੀ ਵਿਆਹ ਕਰ ਦੋ ਤਾਂ ਉਹ ਸੁਧਾਰ ਦੂਗੀ ਜਨਾਨੀ। ਕਿਸੇ ਦੀ ਜ਼ਿੰਦਗੀ ਨਾ ਖਰਾਬ ਨਹੀਂ ਕਰੀਦੀ ਹੁੰਦੀ। ਜੇ ਆਪਦੇ ਪੁੱਤ ਦੀ ਜ਼ਿੰਦਗੀ ਖਰਾਬ ਆ, ਕਿਸੇ ਦੀ ਧੀ ਦੀ ਨਹੀਂ ਕਰੀਦੀ ਹੁੰਦੀ।
ਹੁਣ ਤਾਂ ਪੁੱਤ ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਤਾਂ ਚਾਹੇ ਲੜ ਚਾਹੇ ਭਿੜ ਬਸ ਨਾ। ਤੈਨੂੰ ਪਤਾ ਅੱਜ ਉਹ ਕੁੜੀ ਵੀ ਕਹਿੰਦੀ ਸੀ ਮੈਨੂੰ ਰਮਨ ਕਿ ਮੰਮੀ ਇਹ ਨਸ਼ੇ ਨਾਲ ਡੱਕਿਆ ਹੁੰਦਾ। ਮੈਨੂੰ ਪਤਾ ਹੈ, ਜਿਵੇਂ ਲੇਲੇ ਪੇਪੇ ਕਰਕੇ ਮੈਂ ਉਹ ਜਵਾਖੜੀ ਨੂੰ ਸਮਝਾਇਆ ਹੈਗਾ ਵੀ ਨਹੀਂ ਪੁੱਤ, ਇਹ ਤਾਂ ਵਿਆਹ ਦਾ ਮਾਰ ਚੌ ਚੌ ਚ ਆ ਪਾਰਟੀਆਂ ਦਿੰਦਾ, ਯਾਰਾਂ ਦੋਸਤਾਂ ਨੂੰ ਪੈਗ ਸ਼ੈਗ ਲਾਇਆ ਹੁੰਦਾ।
ਹਜੇ ਇਹਦੇ ਸਾਲੇ ਦੀਆਂ ਪਾਰਟੀਆਂ ਨਹੀਂ ਪੂਰੀਆਂ ਹੋਈਆਂ। ਉਹ ਜੇ ਦਾਰੂ ਪੀਂਦਾ ਹੁੰਦਾ ਨਾ ਫਿਰ ਵੀ ਚੱਲ ਜਾਂਦਾ ਮਾਂ। ਆ ਜਿਹੜੇ ਮੈਡੀਕਲ ਨਸ਼ੇ ਖਾਂਦਾ ਇਹ ਮਾੜੇ ਆ, ਇਹ ਬੰਦੇ ਦਾ ਲੀਵਰ ਚੱਕ ਦਿੰਦੇ ਆ ਅੰਦਰੋਂ।
ਚੱਲ ਮੈਂ ਗੱਲ
ਨਾ ਤਾਂ ਮੇਰੀ ਗੱਲ ਸੁਣਦਾ, ਨਾ ਸੁਣਦਾ ਤੇਰੀ, ਆਪਦੀ ਜਨਾਨੀ ਦੀ ਕਿੱਥੋਂ ਸੁਣੂਗਾ?
ਚੱਲ ਮੈਂ ਦੇਖਦੀ ਆ, ਮੈਂ ਗੱਲ ਕਰਕੇ ਦੇਖ ਲਾਨੀ ਆ।
ਸਮਝਾਉਣਾ ਸਮਝਾ ਲਾ, ਨਹੀਂ ਮੈਂ ਸੈਂਟਰ ਵਾਲਿਆਂ ਨੂੰ ਫੋਨ ਕਰੂੰ ਅੱਜ, ਚੁਕਾਊਂ ਇਹਨੂੰ ਮੈਂ।
ਨਾ ਨਾ
ਫੇਰ ਨਾ ਮੁੜ ਕੇ ਮਾਂ ਇਹ ਜੇ ਆਖੀ ਵੀ ਮੇਰਾ ਪੁੱਤ ਸੈਂਟਰ ਚੁਕਾਤਾ।
ਨਾ ਨਾ ਪੁੱਤ, ਆਹ ਕੰਮ ਨਾ ਕਰੀ, ਇੱਕ ਵਾਰ ਮੈਨੂੰ ਗੱਲ ਕਰ ਲੈਣ ਦੇ ਉਹਦੇ ਨਾਲ।
ਸਮਝਾ ਲਾ ਜੇ ਸਮਝਦਾ, ਹੁਣ ਤਾਂ ਹੈ ਨਹੀਂ ਘਰੇ ਨਿਕਲਿਆ ਹੋਇਆ।
ਬੜਾ ਸਿਆਪਾ ਹੋਇਆ ਇਹ ਤਾਂ। ਚੱਲ ਕੋਈ ਨਾ ਪੁੱਤ, ਕੋਈ ਨਾ ਕੋਈ ਤਾਂ ਹੱਲ ਕਰਨਾ ਹੀ ਪਊ, ਦੇਖਦੇ ਆ ਜਿਵੇਂ ਕਿਵੇਂ ਕੁਛ ਹੁੰਦਾ ਹੈਗਾ।
ਚਾਹ ਦੀ ਘੁੱਟ ਬਣਾ ਦੇ ਮੈਨੂੰ ਘੁੱਟ।
ਚੱਲ ਮੈਂ ਬਣਾਉਣੀ ਆ ਚਾਹ।
ਤਾਂ ਭੈਣ ਦੇ ਖਸਮ ਨੇ ਲੈ ਲਏ ਵੀ ਕੋਈ ਚੱਜ ਦੇ ਕੰਮ ਕਰ ਲਾ, ਵੀ ਜੇ ਤੂੰ ਪੈਸੇ ਲੈ ਕੇ ਜਾਣਾ ਕੋਈ ਉਹਦਾ ਕੰਮ ਤੋਰ ਲਾ, ਤੈਨੂੰ ਕੰਮ ਤਰਵਾ ਕੇ ਦੇ ਦਿੰਨੇ ਆ। ਨਾ ਕਹਿੰਦਾ ਮੈਂ ਕੰਮ ਕਰਨਾ, ਨਾ ਮੈਂ ਕਿਸੇ ਕੋਲ ਲੱਗਣਾ, ਮੈਂ ਕਿਸੇ ਦੇ ਥੱਲੇ ਲੱਗ ਕੇ ਨਹੀਂ ਕੰਮ ਕਰ ਸਕਦਾ। ਵੀ ਮਲੰਗਾ ਆਪਦਾ ਕੰਮ ਹੀ ਤੋਰ ਲਾ ਛੇਕੜ ਨੂੰ।
ਆ ਗਿਆ ਦਫਾ ਹੁਣ।
ਕਿਵੇਂ ਬੇਬੇ?
ਬੇਬੇ ਤਾਂ ਭਾਈ ਤੂੰ ਠੀਕ ਕਰੀ ਪਈ ਆ, ਬੇਬੇ ਨੂੰ ਕੀ ਗੋਲੀ ਵੱਜੀ ਐ? ਨਾਲੇ ਮੈਨੂੰ ਐਂ ਦੱਸ, ਆਹ ਤੂੰ 1000 ਰੁਪਇਆ ਲੈ ਕੇ ਗਿਆ ਸੀ ਜਿਹੜਾ, ਉਹਦਾ ਕੀ ਕੀਤਾ?
ਕੀ ਹੋ ਗਿਆ? ਉਹਦਾ ਮੈਂ ਦੇਣਾ ਸੀ ਕਿਸੇ ਦਾ, ਉਹ ਦੇਤਾ ਜੀ।
ਨਾ ਕਿਸੇ ਦਾ ਤੂੰ ਕਾਹਦਾ ਦੇਣਾ ਸੀ ਵੀ, ਐਡੀ ਤੇਰੀ ਕਿਹੜੀ ਕਬੀਲਦਾਰੀ ਹੈਗੀ?
ਲੈ ਕਬੀਲਦਾਰੀ ਆ ਹੁਣ ਬੇਬੇ ਮੇਰੀ, ਮੈਂ ਵਿਆਹਿਆ ਵਰਿਆ ਬੰਦਾ।
ਵਿਆਹੇ ਵਰੇ ਨੂੰ ਮੈਨੂੰ ਪਤਾ, ਹੋ ਜਵਾਖੜੀ ਨੂੰ ਤੂੰ ਕੀ ਲਿਆ ਕੇ ਦਿੰਨਾ ਵੇ? ਹੁਣ ਤਾਂ ਜਿਹੜੀ ਚੀਜ਼ ਅਸੀਂ ਲਿਆਤੀ ਤਾਂ ਠੀਕ ਹੈ, ਕਦੇ ਤੂੰ 2 ਰੁਪਈਆਂ ਦੀਆਂ ਟੌਫੀਆਂ ਤੱਕ ਨਹੀਂ ਲਿਆ ਕੇ ਦਿੱਤੀਆਂ। ਆ ਤੈਥੋਂ ਤਾਂ ਆਪਦਾ ਹੀ ਬੱਬਰ ਨਹੀਂ ਭਰਦਾ।
ਟੌਫੀਆਂ ਕਿੱਥੇ, ਕੱਲ੍ਹ ਓਰੀਓ ਬਿਸਕੁਟ ਲਿਆ ਕੇ ਦਿੱਤੇ ਉਹਨੂੰ ਤੇ ਨਾਲੇ 20 ਰੁਪਏ ਦਾ ਕੁਲਚਾ।
ਅੱਛਾ।
ਹੋਰ।
ਚੱਲ 20 ਰੁਪਏ ਦਾ ਕੁਲਚਾ ਲਿਆ ਤਾਂ 10 ਦੀਆਂ ਟੌਫੀਆਂ ਲਿਆਤੀਆਂ, ਫੇਰ ਵੀ 970 ਬਚਦੇ ਆ, ਉਹ ਕਿੱਥੇ ਗਏ?
ਉਹ ਦੱਸੀ ਦਾ ਨਾ ਬੇਬੇ, ਉਹਦਾ ਮੈਂ ਦੇਣੇ ਸੀ ਕਿਸੇ ਦੇ, ਉਹਦਾ ਮੈਂ ਆਪਦੇ ਪੱਲਿਓਂ ਲਿਆ ਕੇ ਦਿੱਤੇ ਉਹਨੂੰ ਕੁਲਚਾ ਤੇ ਉਹਦਾ ਓਰੀਓ ਬਿਸਕੁਟ।
ਤੇ ਨਾਲੇ ਤੂੰ ਨਾ, ਤੈਨੂੰ ਸ਼ਰਮ ਨਹੀਂ ਆਈ, ਘਰੋਂ ਚੀਜ਼ਾਂ ਚੱਕਣ ਲੱਗ ਗਿਆ, ਉਹ ਛਾਤਰੀ ਲੈ ਗਿਆ ਹੈ ਚੱਕ ਕੇ ਉੱਤੋਂ।
ਉਹਦਾ ਬੇਬੇ ਜਾਂਗੇ ਕਿ ਚਾਹੀਦੀ ਸੀ ਉਹਨਾਂ ਨੇ ਨਾ, ਡਿਸ ਖਰਾਬ ਹੋ ਗਈ ਸੀਗੀ, ਉਹਨਾਂ ਨੂੰ ਦੇ ਕੇ ਆਂਦੀ ਆ ਫਿਰ।
ਤੇ ਪੈਪ ਜਿਹੜੀ ਕਹਿੰਦਾ ਸੀ ਅਨਮੋਲ ਨੂੰ, ਉਹ ਕਿਹਨੂੰ ਚਾਹੀਦੀ ਸੀ, ਉਹ ਵੀ ਦੱਸ ਦੇ।
ਉਹਦਾ ਆਪਣੇ ਆਹ ਖਰਾਬ ਹੋਈ ਪਈ ਨਾ ਪਾਈਪ, ਸਿੱਧੀ ਉਹ ਐਂ ਪਾਣੀ ਡੁੱਲਦਾ ਟੈਂਕੀ ਚੋਂ, ਉਹ ਸਿੱਧਾ ਗਲੀ 'ਚ ਚਿੱਕੜ ਹੋਈ ਜਾਂਦਾ ਰਹਿੰਦਾ। ਉਹ ਮੈਂ ਕਿਹਾ ਸਿੱਧੀ ਪਾਈਪ ਪਾ ਕੇ ਥੱਲੇ ਉਹ ਕਰ ਦਾਂਗੇ, ਨਾਲੀ 'ਚ ਪੈਂਦਾ ਹੋ ਜੂ ਪਾਣੀ।
ਰਵੀ ਸੁਧਰ ਜਾ ਪੁੱਤ, ਤੇਰਾ ਘਰ ਬਸਾਤਾ, ਤੈਨੂੰ ਵੀ ਪਤਾ ਹੈ ਅਮਲੀ ਭੰਗੀ ਨੂੰ ਕੌਣ ਕੁੜੀ ਦਿੰਦਾ।
ਉਹ ਕਿਹੜਾ ਭੈਣ ਚੋ ਕਹਿੰਦਾ ਮੈਂ ਅਮਲੀ ਭੰਗਿਆ ਬੇਬੇ, ਊਈਂ ਮਾਰੀ ਇੰਨੀ ਰਹਿਨੀ ਆ।
ਵੇ ਮੈਂ ਹੀ ਭੈਣ ਚੋਦ ਕਹਿਣੀ ਆ, ਹੋਰ ਕੋਈ ਤਾਂ ਜਦੋਂ ਕਹੂਗਾ ਦੇਖੀ ਜਾਊ।
ਉਹ ਮੈਂ ਤੈਨੂੰ ਕਦੋਂ ਕਹਿੰਦਾ ਬੇਬੇ ਵੀ ਅਮਲੀ ਭੰਗੀ, ਮੈਂ ਦੱਸ ਕੀ ਕਰਤਾ ਕਿਸੇ ਦਾ? ਉੱਥੋਂ ਮੰਗਦਾ ਨਹੀਂ ਕੁਛ, ਵਾਸਤਾ ਨਹੀਂ, ਮੈਂ ਆਪਦਾ ਕਰਕੇ ਖਾਈ ਜਾਂਦਾ।
ਤੇ ਕਰਕੇ ਕੀ ਕੀ ਕਰਦਾ, ਕਿਹੜੇ ਦਫ਼ਤਰ ਥਲਦਾ ਤੂੰ, ਮੈਨੂੰ ਐਂ ਦੱਸੀ। ਆ ਹੁਣ ਵੀ ਡੱਕਿਆ ਬੈਠਾ, ਉਹ ਬਾਗ ਜੂਗੀ ਬਾਗ ਜੂਗੀ, ਮੁੜ ਕੇ ਜੁੜਨੀ ਵੀ ਨਹੀਂ।
ਉਹ ਕਿੱਥੇ ਵਗ ਜੂਗੀ ਬੇਬੇ, ਉਹਦਾ ਮੇਰਾ ਮੋਹ ਵਾਲਾ ਕਰਦੀ ਆ।
ਉਹ ਆਏ ਚ ਨਾ ਡਿੱਗ ਪਈ ਚੁੱਲ੍ਹੇ ਚ, ਪਿੱਛੇ ਹੀ ਰਹਿ।
ਓਏ ਨਹੀਂ ਡਿੱਗਦਾ ਬੇਬੇ, ਐਂ ਥੋੜੀ ਡਿੱਗਦਾ, ਉਹ ਤਾਂ ਠੰਡ ਵਾਲੀ ਲੱਗੀ ਜਾਂਦੀ ਸੀਗੀ ਸਰੀਰ ਨੂੰ।
ਮੈਂ ਤੈਨੂੰ ਦੱਸਤਾ ਮੁੰਡਿਆ, ਜੇ ਤਾਂ ਸੁਧਰਨਾ ਹੈ ਤਾਂ ਸੁਧਰ ਜਾ, ਨਹੀਂ ਨਾ ਅਸੀਂ ਚੱਕ ਕੇ ਤੈਨੂੰ ਉਹਨੂੰ ਭੇਜ ਦਾਂਗੇ ਉਹਦੇ ਪੇਕੇ, ਤੈਨੂੰ ਮਾਰਾਂਗੇ ਸੈਂਟਰ 'ਚ, ਫੇਰ ਨਾ ਕਹੀਂ।
ਹਾਂ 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 ਹਾਂ। ਓਏ ਬੇਬੇ, ਸੈਂਟਰ ਸੁੰਟਰ ਦਾ ਨਾਂ ਨਾ ਲਿਆ ਕਰ ਤੂੰ ਤਾਂ, ਮੈਦੂ ਦਾ ਮੇਰੇ ਨਾਲ ਫਾਹਾ ਦੇ ਦੇ ਉੱਥੇ ਅੰਦਰ। ਸੈਂਟਰ ਦਾ ਨਾਂ ਨਾ ਲਿਆ ਕਰ ਮੇਰੇ ਕੋਲ, ਸੈਂਟਰ ਨੂੰ ਮੈਂ ਦੱਸ ਕੀ ਬਾਹਲਾ ਨਸ਼ਾ ਕਰਦਾ।
ਜਿਹੜੇ ਤੇਰੇ ਲੱਛਣ ਨੇ ਨਾ, ਫਾਹਾ ਵੀ ਦੇ ਦੂੰ ਤੈਨੂੰ ਮੈਂ, ਉਹ ਦਿਨ ਦੂਰ ਨਹੀਂ। ਜੇ ਮੈਂ ਨਹੀਂ ਦਊਂ ਤਾਂ ਆਪ ਲੈ ਲੇਗਾ। ਕਿੰਨਾ ਕੁ ਚਿਰ ਤੇਰੇ ਨਸ਼ੇ ਪੂਰੇ ਕਰ ਦਾਂਗੇ ਅਸੀਂ?
ਉਹ ਲੈ ਬੇਬੇ, ਊਈਂ ਗਲ ਪੈ ਜਾਂਦੀ ਆ ਤੂੰ ਤਾਂ ਮੇਰੇ। ਉਹ ਮੇਰਾ ਸਾਲਾ ਲਾ ਦਿੰਦਾ ਚੁਗਲੀਆਂ, ਉਹਨੂੰ ਹੋਰ ਕੋਈ ਕੰਮ ਹੀ ਨਹੀਂ।
ਮੈਨੂੰ ਕੀ ਤੇਰੀ ਕਰਤੂਤ ਦੀਂਦੀ ਨੀ ਚੁਗਲੀਆਂ ਨੂੰ, ਮੈਂ ਨਿਆਣੀ ਆ ਵੀ ਹਾਂ, ਮੈਨੂੰ ਕਾਹਨੂੰ ਪਤਾ ਲੱਗਦਾ ਜਿਹੜੇ ਤੂੰ ਲੱਛਣ ਕਰਦਾ।
ਉਹ ਬੇਬੇ ਮੈਨੂੰ ਕਿਤੇ ਨਾਥ ਨੂਥ ਆਸ਼ਰਮ ਚ ਤਾਂ ਨਹੀਂ ਲਿਆਂਦੇ ਸੀ ਤੁਸੀਂ?
ਵੀ ਮੈਂ ਤੈਨੂੰ ਅਨਾਥ ਆਸ਼ਰਮ ਚ ਹੀ ਲਿਆਤਾ ਹੁੰਦਾ ਤਾਂ ਚੰਗੀ ਗੱਲ ਸੀ, ਘੱਟੋ ਘੱਟ ਮੇਰੀ ਕੁੱਖ ਨੂੰ ਦਾਗ ਤਾਂ ਨਾ ਲੱਗਦਾ।
ਲੈ।
ਤੇਰੇ ਨਾਲੋਂ ਤਾਂ ਮੈਂ ਧੀ ਜੰਮੀ ਹੁੰਦੀ ਨਾ, ਵਿਆਹ ਕੇ ਤੋਰਦਾ ਨਹੀਂ, ਕਿਸੇ ਦਾ ਘਰ ਤਾਂ ਵਸਾਉਂਦੀ। ਹਾਂ ਤੈਨੂੰ ਨਾ ਮੈਂ ਬਗਾਨੀ ਧੀ ਦਾ ਉਹਦਾ ਵੀ ਸਰਾਫ ਲੈ ਲਿਆ।
ਉਹ ਮੈਂ ਐਵੇਂ ਹੀ ਸਰਾਫ ਲੈ ਲਿਆ, ਉਹਦਾ ਢੋਲੇ ਨਾਲ ਲਾਉਂਦੀ ਆ, ਨਜ਼ਾਰੇ ਲੈਂਦੀ ਆ ਉਹ ਬੇਬੇ।
ਨਜ਼ਾਰੇ ਨਹੀਂ ਰਹਿੰਦੇ, ਤੇਰੀ ਪਤੰਦਰ ਨਹੀਂ ਕਹਿੰਦੀ ਸੀ ਮੈਨੂੰ, ਕਹਿੰਦੀ ਇੰਨਾ ਇੰਨਾ ਨਸ਼ਾ ਕਰਦਾ ਡੱਕਿਆ ਰਹਿੰਦਾ, ਤੈਨੂੰ ਕੀ ਪਤਾ ਕੀ ਕੀ ਪੜਦੇ ਪਾਏ ਹੈਗੇ ਮੈਂ।
ਹਾਂ। ਉਹ ਬੇਬੇ ਕਿੱਥੇ ਡੱਕਿਆ ਰਹਿਣਾ ਮੈਂ?
ਹਾਏ ਵੇ ਮੱਚੇਗਾ ਚੁੱਲ੍ਹੇ 'ਚ ਮੱਚੇਗਾ।
ਹਾਏ।
ਮੱਚੇਗਾ ਕੰਜਰਾ, ਰੋਡਾ ਰਹਿਣਿਆ ਸੱਚੀ।
ਸੇਕ ਲਾ।
ਰਵੀ।
ਰੋਡਾ ਰਹਿਣਾ ਨੀ ਬੇਬੇ।
ਰਵੀ, ਸੱਚੀ ਬਾਹਲਾ ਮੇਰਾ ਪੁੱਤ ਬਣ ਕੇ ਇੱਧਰ ਹੀ ਬੈਠਾ ਰਹਿ, ਹੱਲ ਨਾ ਹੱਲ ਨਾ, ਮੈਂ ਤੈਨੂੰ ਆਪ ਹੀ ਉਹ ਕਰ ਦੇ।
ਉਹ ਮੈਨੂੰ ਠੰਡ ਲੱਗੀ ਜਾਂਦੀ ਹੈ ਬੇਬੇ।
ਬੇ ਚੁੱਲ੍ਹੇ 'ਚ ਮੱਚ ਜਾਏਗਾ।
ਉਹ ਨਹੀਂ ਮੱਚਦਾ ਬੇਬੇ, ਤੂੰ ਮੇਰੀ ਗੱਲ ਸੁਣ।
ਕੀ ਤੈਨੂੰ ਜੰਮੇ ਬਿਨਾ ਮੇਰਾ ਗੱਡਾ ਖੜਾ ਸੀ ਰਵੀ?
ਜਦੋਂ ਉਹ ਬੇਬੇ, ਮੇਰੀ ਗੱਲ ਸੁਣ, ਹੁਣ ਨਾ ਉਹ ਤਾਂ ਮੇਰੇ ਨਾਲ ਖੇਡਦੀ ਰਹਿੰਦੀ ਆ। ਉਹ ਜਦੋਂ ਇੱਕ ਅੱਧਾ ਜਵਾਕ ਹੋਈ ਹੋ ਗਿਆ, ਆਪੇ ਖੇਡ ਲੱਗ ਜਾ ਕਰੂਗੀ, ਨਾਲੇ ਬੰਸ ਅੱਗੇ ਵੱਧ ਜੂਗਾ।
ਜਵਾਕ ਵੇ ਤੇਥੋਂ ਉਹਦਾ ਹੀ ਢਿੱਡ ਪਾਲ ਜੇ ਉਹੀ ਬਹੁਤ ਹੈ, ਜਵਾਕ ਨੂੰ ਕਿੱਥੋਂ ਪਾਲ ਲੇਗਾ? ਤੇਰਾ ਆਪਦਾ ਬੱਬਰ ਤਾਂ ਪੂਰਾ ਨਹੀਂ ਹੁੰਦਾ। ਮੈਂ ਤਾਂ ਉਹ ਜਵਾਖੜੀ ਦਾ ਵੀ ਸੱਚੀ ਐ ਸਰਾਫ ਹੀ ਲੈ ਲਿਆ ਰਵੀ, ਮੈਨੂੰ ਤਾਂ ਇਹ ਸੀ ਵੀ ਸੁਧਰੇਗਾ।
ਸ਼ਰਾਬ ਕਾਹਦਾ ਬੇਬੇ, ਤੂੰ ਮੇਰੀ ਗੱਲ ਸੁਣ। ਹੋ ਬੇਬੇ ਵੀ ਚਾਂਦੀ ਪਾਉਂਦੀ ਆ।
ਮੇਰੇ ਨਾ ਹਾਂ ਛਾਂਪ ਤੋਂ ਜ਼ਿਆਦਾ ਗਿਆ ਨਾ। ਹੁਣ ਤੂੰ ਮੇਰੀ ਵੀ ਛਾਂਪ ਲਾਉਣਾ, ਉਹ ਕੁੜੀ ਦੀ ਵੀ ਛਾਂਪ ਲਾ ਲਈ ਸੀ, ਦੱਸਦੀ ਸੀ ਮੈਨੂੰ।
ਉਹ ਨਾ ਬੇਬੇ ਭਾਂਡੇ ਭੁੰਡੇ ਮਾਂਜਦੀ ਤੇ ਉਹਦੇ ਨਾਲ ਨਿੱਘ ਹੋ ਗਏ ਸੀਗੇ, ਨਿੱਘ ਨਿਕਲ ਗਏ ਸੀਗੇ। ਉਹ ਫੜਾ ਕੇ ਆਂਦੀ ਆ ਸੁਨਿਆਰੇ ਨੂੰ, ਉਹ ਵਧੀਆ ਸੈੱਟ ਕਰਕੇ ਬਣਾ ਕੇ ਦੇ ਦੂਗਾ ਉਹਨੂੰ।
ਤੈਨੂੰ ਮੈਂ ਦੱਸਤਾ ਰਵੀ, ਜੇ ਤਾਂ ਸੁਧਰਿਆ ਜਾਂਦਾ ਸੁਧਰ ਜਾ, ਨਹੀਂ ਮੈਂ ਤੈਨੂੰ ਨਾ ਅਨਮੋਲ ਅੱਕਿਆ ਖੜਾਗਾ, ਤੈਨੂੰ ਸੈਂਟਰ ਚਕਾਉਂਗੀ।
ਹਾਂ, ਉਹ ਐਵੇਂ ਚਕਾਊਂਗਾ, ਇਹਦਾ ਮਾਰੀ ਜਾਂਦਾ ਰਹਿੰਦਾ ਮੇਰਾ ਸਾਲਾ, ਉਹਦਾ ਹੈ ਕੁੱਤਾ ਜਿਹਾ। ਬੇਬੇ, ਤੂੰ ਨਾਲ ਰਲ ਗਈ ਉਹਦੇ। ਹਾਂ।
ਵੇ ਕੁੱਤਾ ਤਾਂ ਤੂੰ ਐ, ਤੂੰ ਉਹਦੀ ਕੀ ਰੀਸ ਕਰੇਂਗਾ ਢੇਡਾ? ਹੋ ਤਾਂ ਨਾ ਤੇਰੇ ਨਾਲੋਂ 100 ਗੁਣੇ ਚੰਗਾ ਹੈਗਾ। ਅਸਲ ਵਿੱਚ ਤਾਂ ਮੈਨੂੰ ਐ ਲੱਗਦਾ ਤੂੰ ਅੱਜ ਚੁੱਲ੍ਹੇ 'ਚ ਮੱਚੇਗਾ, ਇੱਥੋਂ ਨਹੀਂ ਉੱਠਦਾ।
ਉਹ ਬੇਬੇ, ਉੱਠ ਖੜਦਾ 2 ਮਿੰਟ ਨਾ, ਮੈਨੂੰ ਐ ਹੁੰਦਾ ਵੀ ਮੈਂ ਤੇਰੇ ਕੋਲ ਬਹਿ ਕੇ ਗੱਲਾਂ ਮਾਰਾਂ, ਤੇਰਾ ਹਾਲ ਚਾਲ ਪੁੱਛਾਂ।
ਰੱਜੀ ਮੈਂ ਤਾਂ ਤੇਰੀਆਂ ਗੱਲਾਂ ਤੋਂ। ਹਾਲ ਚਾਲ ਤਾਂ ਮੇਰਾ ਸੱਚੀ ਮੈਂ ਤਾਂ ਐ ਕਹਿੰਦੀ ਆ ਵੀ ਉਹ ਕਿਹੜੀ ਮਨੂਸ ਘੜੀ ਸੀ ਜਦੋਂ ਮੈਂ ਤੈਨੂੰ ਜੰਮਿਆ। ਮੇਰੀ ਛਾਂਪ ਨੂੰ ਹੱਥ ਨਾ ਲਾ ਦੀ, ਮੈਨੂੰ ਸਾਰਾ ਪਤਾ ਰਵੀ ਜਿਹੜੇ ਤੂੰ ਲੱਛਣ ਕਰਦਾ। ਮਾਂ ਦਾ ਪਿਆਰ ਕਾਹਨੂੰ ਆਉਂਦਾਗਾ? ਵੀ ਇਹਦਾ ਕੀ ਵੱਟ ਲੇਗਾ, ਤਾਂ 200 ਦੀ ਵੀ ਨਹੀਂ ਲੈਣੀ ਕਿਸੇ ਨੇ।
200 ਦਾ ਮੈਂ ਬਹੁਤ ਪੂਰਾ ਵਧੀਆ ਨਜ਼ਾਰੇ ਲਊਂ ਬੇਬੇ, ਐਵੇਂ ਤੇਰੀ ਸਾਂਪ ਪਾਈ।
ਮੈਂ ਤੇਰਾ ਚਪੇੜ ਮਾਰੂ ਮੂੰਹ ਤੇ।
ਚੰਗਾ ਜਾਨਾ, ਤੂੰ ਇਸ ਤਰ੍ਹਾਂ ਹੋਰ ਹੀ ਮਾਰੀ ਜਾਂਦੇ ਰਹਿੰਦੇ ਆ।
ਤੇ ਸੱਚੀ ਕੀ ਮੈਂ ਹੁਣ ਤੈਨੂੰ ਮੈਂ ਤਾਂ ਗਾਲ ਦੇਣ ਜੋਗੀ ਵੀ ਨਹੀਂ।
ਉਹ ਅੰਦਰ ਆ ਗਈ ਰਮਨ?
ਆਹੋ ਅੰਦਰ ਹੈਗੀ।
ਉਹ ਮੈਂ ਕਹਿ ਕੇ ਆਈ, ਮੈਂ ਚੂਰੀ ਕੁੱਟ ਕੇ ਰੱਖੀ, ਮੈਂ ਆ ਗਿਆ।
ਮੂੰਹ ਹੈਗਾ ਨਾ ਤੇਰਾ ਚੂਰੀ ਵਾਲਾ।
ਉਹ ਨਾ ਬੇਬੇ, ਉਹਨੂੰ ਪੁੱਛ ਕੇ ਦੇਖ, ਉਹਦਾ ਮੂੰਹ 'ਚ ਬੁਰਕੀਆਂ ਪਾਉਂਦੀ ਆ, ਦੇਖੀ ਜਾਈਂ।
ਉਸੇ ਨੂੰ ਪੁੱਛਿਆ, ਉਸੇ ਨੂੰ ਪੁੱਛਿਆ ਹੈਗਾ।
ਹਾਂ, ਚੰਗਾ।
ਵੇ ਮਰ ਜਾਏਗਾ, ਡਿੱਗ ਜਾਏਗਾ। ਹਾਏ ਰੱਬਾ, ਕੀ ਮੈਂ ਤੇਰਾ ਇਹੋ ਜਿਹਾ ਮਾੜਾ ਕੀਤਾ ਸੀ? ਮੈਂ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਸੀ। ਪਿਓ ਨੂੰ ਇਹਦੇ ਨੂੰ ਨਸ਼ੇ ਦਾ ਨਹੀਂ ਪਤਾ ਸੀ। ਇਹ ਦੁਨੀਆ ਦਾ ਕਿਹੜਾ ਨਸ਼ਾ ਜਿਹੜਾ ਇਹ ਨਸ਼ਾ ਨਹੀਂ ਕਰਦਾ? ਮੈਨੂੰ ਤਾਂ ਹੁਣ ਨਾ ਐ ਡਰ ਲੱਗੀ ਜਾਂਦਾ, ਜਿੱਦਣ ਉਹਦੇ ਪੇਕਿਆਂ ਨੂੰ ਪਤਾ ਲੱਗ ਗਿਆ, ਉਹ ਝਾਟੇ ਖੇਹ ਪਵਾਊਗਾ ਇਹ ਤਾਂ। ਹਾਏ ਰੱਬਾ।